ਜੇ ਨਬਜ਼ ਹੌਲੀ ਹੋ ਜੇ, ਇਹਦਾ ਬੀਪੀ ਘਟ ਗਿਆ। ਜੇ ਬੀਪੀ ਘਟ ਗਿਆ ਤਾਂ ਦਿਮਾਗ ਨੂੰ ਖੂਨ ਨਹੀਂ ਜਾਏਗਾ। ਜੇ ਖੂਨ ਨਹੀਂ ਜਾਏਗਾ, ਦਿਮਾਗ ਮਰਨਾ ਸ਼ੁਰੂ ਹੋ ਜਾਏਗਾ। ਜਿਵੇਂ ਆਪਣੀ ਗੱਡੀ ਦਾ ਡੀਜ਼ਲ ਪੈਟਰੋਲ, ਠੀਕ ਆ, ਕਚਰਾ ਫਸ ਗਿਆ, ਅੱਗੇ ਨਹੀਂ ਜਾਂਦਾ। ਠੀਕ ਹੈ ਜੀ। ਬੜਾ ਆਸਾਨ ਤਰੀਕਾ, ਜੇ ਕਿਸੇ ਦਾ ਬੀਪੀ ਘਟ ਜੇ ਕਦੇ ਵੀ, ਉਹਦੇ ਇੱਥੇ ਦਿਲ ਹੈ, ਇੱਥੇ ਨਹੀਂ ਹੁੰਦਾ, ਇੱਥੇ ਗੱਭੇ। ਬੜਾ ਆਸਾਨ ਹੈ। ਦਿਲ ਦੇ ਉੱਪਰ ਐਦਾਂ ਹੱਥ ਰੱਖੋ, ਬਣਾਓ ਜਰਾ। ਇੱਕ ਹੱਥ ਅੱਗੇ ਕੀਤਾ, ਦੂਜਾ ਹੱਥ ਇੱਦਾਂ ਕੀਤਾ। ਠੀਕ ਹੈ ਜੀ। ਆਹ ਹਥੇਲੀ ਦੇ ਨਾਲ ਉਹਦੇ ਦਿਲ ਤੇ ਰੱਖ ਲਓ, ਹਥੇਲੀ ਉਹਦੇ ਦਿਲ ਤੇ ਰੱਖ ਲਓ। ਇਹਦੀ ਗਰਦਨ ਉੱਚੀ ਕਰਨੀ ਆ। ਠੀਕ ਹੈ ਜੀ। ਸਾਹ ਨਾਲੀ ਸਿੱਧੀ ਹੋ ਜਾਏਗੀ। ਇਹਦਾ ਨੱਕ ਬੰਦ ਕਰੋ, ਮੂੰਹ ਖੋਲੋ, ਆਪਣੇ ਮੂੰਹ 'ਚ ਹਵਾ ਭਰੋ, ਬੁੱਲਾਂ ਤੇ ਬੁੱਲ ਰੱਖੋ, ਜ਼ੋਰ ਨਾਲ ਫੂਕ ਮਾਰੋ। ਜਾਂ ਤੁਸੀਂ ਜ਼ੋਰ ਨਾਲ ਫੂਕ ਮਾਰੋਗੇ, ਨੱਕ 'ਚੋਂ ਹਵਾ ਬਾਹਰ ਨਹੀਂ ਜਾਏਗੀ। ਜਿਵੇਂ ਪੈਂਚਰ ਗੱਡੀ ਆ, ਹਵਾ ਭਰੀ ਜਾਓ, ਨਿਕਲੀ ਜਾਂਦੀ ਆ। ਨੱਕ 'ਚੋਂ ਨਹੀਂ ਜਾਏਗੀ, ਇਹ ਫੇਫੜਿਆਂ 'ਚ ਜਾਏਗੀ, ਫੇਫੜੇ ਫੁੱਲਣਗੇ। ਇਹਦਾ ਮਤਲਬ
ਵੀਡੀਓ ਆਉਂਦੀਆਂ ਨੇ ਸੋਸ਼ਲ ਮੀਡੀਆ ਤੇ, ਬੰਦਾ ਕੁਰਸੀ ਤੇ ਬੈਠਾ ਹੈ, ਬੈਠਾ ਬੈਠਾ ਹੀ ਲੁੜਕ ਗਿਆ। ਲੋਕ ਆਉਂਦੇ ਨੇ, ਕੋਈ ਇੱਧਰ ਨੂੰ ਭੱਜ ਲੈਂਦਾ, ਕੋਈ ਇੱਧਰ ਨੂੰ ਭੱਜ ਲੈਂਦਾ, ਕੋਈ ਉਹਨੂੰ ਪਾਣੀ ਪਿਆਉਣ ਲੱਗ ਜਾਂਦਾ। ਕਦੇ ਵੀ ਬੇਹੋਸ਼ ਬੰਦੇ ਨੂੰ ਪਾਣੀ ਨਾ ਪਿਆਓ।
ਤਿੰਨ ਗੱਲਾਂ ਨਹੀਂ ਕਰਨੀਆਂ, ਨਾ ਪਾਣੀ ਪਿਲਾਉਣਾ। ਮੈਂ ਪਿੱਛੇ ਪੀਜੀਆਈ ਚੰਡੀਗੜ੍ਹ ਗਿਆ ਸੀਗਾ ਡਾਕਟਰ ਦੇ ਘਰ। ਮੈਨੂੰ ਕਹਿੰਦੇ, ਅੰਕਲ ਜੀ ਕਿਆ ਕਰਦੇ ਹੋ? ਮੈਂ ਆਹ ਸਿਖਾਨਾ। ਕਹਿੰਦੇ ਬੜਾ ਪੁੰਨ ਦਾ ਕੰਮ ਹੈ, ਸਾਡੇ ਕੋਲ ਜਿਹੜੇ ਰੈਫਰ ਕੋ ਆਉਂਦੇ ਆ ਵੀ ਚੰਡੀਗੜ੍ਹ ਲੈ ਜਾਓ, ਬੰਦਾ ਸਿੱਧਾ ਪਿਆ ਹੈ, ਦਿਮਾਗ ਨੂੰ ਖੂਨ ਜਾਣਾ ਘਟ ਜਾਂਦਾ, ਬੰਦਾ ਕੋਮੇ ਚਲਾ ਜਾਂਦਾ। ਜਿਹੜਾ ਕੋਮੇ ਚਲਾ ਗਿਆ, ਇੱਕ ਮਹੀਨਾ, ਇੱਕ ਸਾਲ, 5 ਸਾਲ ਕੋਮੇ 'ਚ ਪਿਆ ਰਹੇਗਾ, ਦੁਬਾਰਾ ਨਹੀਂ ਉੱਠਦਾ। ਕਹਿੰਦੇ ਅਸੀਂ ਇਹ ਕਹਿੰਦੇ ਹਾਂ, ਜੇ ਉਹਨੂੰ ਪੁੱਠਾ ਪਿਆ ਹੁੰਦਾ ਬਚ। ਫੈਕਟਰੀਆਂ 'ਚ ਜਦੋਂ ਗੈਸਾਂ ਲੀਕ ਹੁੰਦੀਆਂ, ਬੜੇ ਲੋਕੀ ਮਰ ਜਾਂਦੇ ਆ ਗੈਸ ਨਾਲ। ਬੰਦੇ ਨੂੰ ਪੁੱਠਾ ਪਾਓ, ਉਹਦੇ ਪੇਟ ਦੇ ਨੀਚੇ ਆਏ ਹੱਥ ਰੱਖੋ ਬੇਟਾ, ਪੇਟ ਦੇ ਨੀਚੇ, ਉੱਪਰ ਨੀਚੇ ਕਰੋ ਪੇਟ ਨੂੰ,
ਪੇਟ ਵਾਲੇ ਪਾਸੇ, ਹਾਂ।
ਉੱਪਰ ਕਰ ਲਓ, ਨੀਚੇ ਕਰ ਲਓ। ਤੂੰ ਪਿਆ ਰਿਹਾ ਪੁੱਤਰ, ਹੋਰ ਉੱਚਾ ਕਰ ਬਈ। ਤੁਸੀਂ ਐਦਾਂ 10, 15, 20, 30 ਵਾਰੀ ਕਰੋ, ਉਹਦੇ ਅੰਦਰੋਂ ਸਾਰੇ ਅਚਾਨਕ ਦਿਲ ਦਾ ਦੌਰਾ ਪੈ ਜਾਂਦਾ। ਬੈਠੇ ਬੈਠੇ ਨੂੰ, ਚੱਲਦੇ ਨੂੰ, ਨੱਚਦੇ ਨੂੰ ਦਿਲ ਦਾ ਦੌਰਾ ਪੈਂਦਾ ਹੈ। ਜੇ ਆਪਾਂ ਹਸਪੀਟਲ ਲੈ ਜਾਈਏ, ਡਾਕਟਰ ਤੁਹਾਨੂੰ ਇੱਕ ਪਰਚੀ ਤੇ ਲਿਖ ਕੇ ਦੇਗਾ, 50,000 ਰੁਪਏ ਦਾ ਇੰਜੈਕਸ਼ਨ ਆਏਗਾ। ਕਿੰਨੇ ਦਾ? 50,000 ਰੁਪਏ ਦਾ। ਫਿਰ ਵੀ ਬੰਦਾ ਬਚਿਆ ਨਾ, ਜਿਵੇਂ ਸਰ ਨੇ ਕਿਹਾ ਹੈ, ਜਾਂਦੇ ਜਾਂਦੇ ਹੀ ਟਾਈਮ ਲੱਗ ਜੂਗਾ। ਬਹੁਤ ਵਧੀਆ ਹੈ, ਅਸੀਂ 4 ਬੰਦੇ ਬਚਾਏ ਆ, ਦਿਲ ਦਾ ਦੌਰਾ ਪੈ ਗਿਆ ਸੀ। ਉਸ ਨੂੰ ਆਰਾਮ ਨਾਲ ਬਿਠਾਓ, ਕੱਪੜੇ ਢਿੱਲੇ ਕਰੋ।
ਲੱਗਦਾ ਮੁੰਡੇ ਨੂੰ ਕੋਈ ਇੱਕਦਮ ਅਚਾਨਕ ਕੋਈ ਹਾਰਟ ਦੀ ਪ੍ਰੋਬਲਮ ਆ ਗਈ ਹੈ। ਐਦਾਂ ਦੀ ਹਾਲਤ ਦੇ ਵਿੱਚ ਜੇ ਕੋਈ CPR ਦੇਣ ਵਾਲਾ ਹੋਵੇ, ਬਣਾਉਟੀ ਸਾਹ ਦੇਣ ਵਾਲਾ ਹੋਵੇ, ਤਾਂ ਇਸ ਦੀ ਜਾਨ ਬਚਾਈ ਜਾ ਸਕਦੀ ਹੈ, ਕਿਉਂਕਿ ਇਸ ਦਾ ਸਾਹ ਰੁਕਿਆ ਹੋਇਆ ਹੈ। ਆਪਾਂ ਕੋਸ਼ਿਸ਼ ਕਰਦੇ ਹਾਂ, ਸਾਡੇ ਨਾਲ red cross ਸੁਸਾਇਟੀ ਦੇ ਕਾਕਾ ਰਾਮ ਵਰਮਾ ਜੀ ਮੌਜੂਦ ਨੇ, ਉਹ ਇਹਨਾਂ ਨੂੰ ਬਣਾਉਟੀ ਸਾਹ ਦੇ ਕੇ ਇੱਕ ਵਾਰ ਇਹਨਾਂ ਦੀ ਜ਼ਿੰਦਗੀ ਬਚਾਉਣ ਦੀ ਕੋਸ਼ਿਸ਼ ਕਰਨਗੇ। ਕਾਕਾ ਰਾਮ ਜੀ, ਦੇਖਿਓ ਇਹਨਾਂ ਨੂੰ ਇੱਕ ਵਾਰ ਆ ਕੇ
ਹਾਂਜੀ, ਥੋੜਾ ਇਹਨੂੰ ਸਿੱਧਾ ਕਰੋ ਜੀ, ਥੋੜਾ ਜਿਹਾ ਪਿੱਛੇ ਹੋ ਜਾਓ।
ਸਿੱਧਾ ਕਰਿਓ ਜੀ, ਥੋੜਾ ਜਿਹਾ ਨਾਲ help ਕਰਕੇ ਸਿੱਧਾ ਕਰੀਏ ਜੀ ਆਪਾਂ।
ਹਾਂਜੀ, ਹੁਣ ਸਮਝੋ ਜੀ, ਹਾਂਜੀ ਸਰਦਾਰ ਸਾਹਿਬ ਸੁਣੋ ਜੀ,
ਸਮਝ ਲਓ ਜੀ ਸਾਰੇ, ਸਮਝ ਲਓ ਜੀ।
ਹਾਂਜੀ, ਜਿਹੜਾ ਬੰਦਾ ਬੇਹੋਸ਼ ਹੋ ਜੇ, ਹਾਂਜੀ, ਸੜਕ ਤੇ ਐਕਸੀਡੈਂਟ ਹੋ ਜੇ, ਘਰ 'ਚ ਦੌਰਾ ਦੂਰਾ ਪੈ ਜੇ, ਉਹ ਬੰਦਾ ਤਾਂ ਮਰਦਾ ਹੈ ਜੇ ਉਹਦਾ ਸਾਹ ਬੰਦ ਹੋ ਜੇ। ਜਦ ਤੱਕ ਸਾਹ ਚੱਲ ਰਿਹਾ ਕਦੇ ਨਹੀਂ ਮਰਦਾ। ਨੰਬਰ 2, ਜੇ ਦਿਲ ਰੁਕ ਜਾਵੇ। ਨੰਬਰ 3, ਜੇ ਦਿਮਾਗ ਦੇ ਵਿੱਚ ਆਕਸੀਜਨ ਨਾ ਜਾਵੇ ਤਾਂ ਅਚਾਨਕ ਡੈਥ ਹੁੰਦੀ ਹੈ 2-3 ਮਿੰਟਾਂ 'ਚ। ਉਹਨੂੰ ਮਰਨ ਤੋਂ ਬਚਾਉਣ ਲਈ ਸਭ ਤੋਂ ਵਧੀਆ ਤਰੀਕਾ ਹੈ ਉਸ ਬੰਦੇ ਨੂੰ ਪੁੱਠਾ ਪਾ ਦਿਓ, ਉਸ ਬੰਦੇ ਨੂੰ ਪੁੱਠਾ ਪਾ ਦਿਓ,
ਆਪਾਂ ਜਿਵੇਂ ਇਹਨੂੰ ਇੱਕ ਵਾਰੀ ਕੀ ਕਰਾਂਗੇ, ਐਦਾਂ ਉਲਟਾ ਪਾ ਦਾਂਗੇ।
ਪੁੱਠਾ ਪਾਵਾਂਗੇ, ਕਿਉਂਕਿ ਸਾਹ ਬੰਦੇ ਦਾ ਉਦੋਂ ਬੰਦ ਹੁੰਦਾ ਹੈ ਜਦੋਂ ਸਾਹ ਨਾਲੀ ਵਿੱਚ ਕੋਈ ਚੀਜ਼ ਫਸ ਜਾਵੇ। ਬੁਰਕੀ ਫਸ ਗਈ, ਦੰਦ ਚਲਾ ਗਿਆ, ਉਲਟੀ ਚਲੀ ਗਈ, ਖੂਨ ਚਲਾ ਗਿਆ। ਆਪਾਂ ਰਾਤ ਨੂੰ ਕਈ ਵਾਰੀ ਸੁੱਤੇ ਪਏ ਘਰਾੜੇ ਮਾਰਦੇ ਆ। ਘਰਾੜੇ ਦਿਨ 'ਚ ਕਿਉਂ ਨਹੀਂ ਮਾਰਦੇ? ਉਹਦਾ ਕਾਰਨ ਇਹ ਹੈ, ਰਾਤ ਨੂੰ ਸੁੱਤੇ ਪਏ ਸਾਡਾ ਥੁੱਕ ਅੰਦਰ ਜਾਂਦਾ ਹੈ ਤੇ ਕਈ ਵਾਰੀ ਰਾਤ ਨੂੰ ਸੁੱਤੇ ਪਿਆ ਪਿਆ ਹੀ ਬੰਦਾ ਰਹਿ ਜਾਂਦਾ, ਸਵੇਰੇ ਉੱਠਦਾ ਨਹੀਂ। ਤਾਂ ਜੇ ਤੁਹਾਨੂੰ ਕੁਝ ਨਹੀਂ ਸਮਝ ਆਉਂਦਾ, ਉਸ ਬੰਦੇ ਨੂੰ ਪੁੱਠਾ ਪਾ ਦਿਓ, ਮਰੇਗਾ ਨਹੀਂ। ਹਸਪੀਟਲ ਲੈ ਜਾਓ, ਨਹੀਂ ਮਰੇਗਾ। ਠੀਕ ਹੈ ਜੀ। ਨੰਬਰ 2, ਉਸ ਬੰਦੇ ਦਾ ਅਸੀਂ ਅੰਗਰੇਜ਼ੀ 'ਚ ਦੱਸਦੇ ਹਾਂ ABC ਕਰੋ। ਬੜਾ ਸਧਾਰਨ ਹੈ, ਬੜਾ ਸਿੱਧਾ ਹੋ ਜਾਏਗਾ। ਥੋੜ੍ਹਾ ਜਿਹਾ ਇੱਧਰ ਨੂੰ ਆ ਜਾ ਮੇਰੇ ਕੋਲ। ਉਸ ਬੰਦੇ ਦਾ ਮੂੰਹ ਖੋਲ ਕੇ ਦੇਖੋ ਵੀ ਮੂੰਹ ਦੇ ਵਿੱਚ ਖੂਨ ਤਾਂ ਨਹੀਂ ਹੈ, ਉਲਟੀ ਤਾਂ ਨਹੀਂ ਹੈ, ਦੰਦ ਤਾਂ ਨਹੀਂ ਚਲਾ ਗਿਆ। ਜੀਭ ਪਿੱਛੇ ਚਲੀ ਜਾਂਦੀ ਹੈ ਕਈ ਵਾਰੀ। ਤੁਸੀਂ ਦੇਖੋ ਬੜੇ ਲੋਕੀ ਡਿੱਗਣ ਤੋਂ ਬਾਅਦ ਘਰਾੜੇ ਮਾਰਦੇ ਆ, ਮੂੰਹ ਚੋਂ ਝੱਗ ਆਉਂਦੀ ਆ। ਜਿਹੜੇ ਨਸ਼ੇ ਕਰਦੇ ਆ ਉਹਨਾਂ ਦੇ ਵੀ ਆ ਜਾਂਦੀ ਆ। ਜੇ ਏਦਾਂ ਆ ਰਿਹਾ, ਬੰਦੇ ਨੂੰ ਪੁੱਠਾ ਪਾ ਦਿਓ। ਨੰਬਰ 2 ਬੀ, ਉਹਦਾ ਸਾਹ ਚੈੱਕ ਕਰੋ ਜਰਾ। ਆਪਣੇ ਨੱਕ ਦੇ ਨੀਚੇ ਉਂਗਲਾਂ ਰੱਖੋ ਜਰਾ। ਹਾਂਜੀ, ਰੱਖੋ ਨੱਕ ਦੇ ਨੀਚੇ ਦੋ ਉਂਗਲਾਂ ਪੁੱਠੀਆਂ, ਸਾਹ ਬਾਹਰ ਕੱਢੋ। ਗਰਮ ਗਰਮ ਹਵਾ ਲੱਗੀ, ਇਹਦਾ ਮਤਲਬ ਬੰਦਾ ਜਿਉਂਦਾ ਹੈ।
ਗਰਮ ਗਰਮ ਜੀ।
ਕਈ ਲੋਕੀ ਇਹ ਸਮਝਦੇ ਨੇ ਸ਼ਾਇਦ ਇਹ ਮਰ ਗਿਆ, ਸ਼ਾਇਦ ਇਸ ਕਰਕੇ ਮਰ ਗਿਆ, ਉਹਨਾਂ ਨੇ ਪਤਾ ਹੀ ਨਹੀਂ ਜਿਉਂਦਾ ਜਾਂ ਮਰ ਗਿਆ। ਨੰਬਰ 3, ਉਹਦੀ ਨਬਜ਼ ਚੈੱਕ ਕਰੋ, ਬੜੀ ਜ਼ਰੂਰੀ ਆ, ਦਿਲ ਧੜਕ ਰਿਹਾ ਨਹੀਂ। ਉਹ ਦਿਲ ਦਾ ਕਿੱਥੋਂ ਪਤਾ ਲੱਗੇਗਾ? ਨਬਜ਼ ਤੋਂ। ਅਸੀਂ ਕੀ ਕਰਾਂਗੇ, ਉਸ ਬੰਦੇ ਦਾ ਹੱਥ ਇੱਦਾਂ ਕਰਕੇ ਤਿੰਨ ਉਂਗਲਾਂ ਅੰਗੂਠੇ ਤੇ ਰੱਖਾਂਗੇ। ਰੱਖੋ ਜਰਾ ਆਪਣੇ ਆਪਣੇ
ਜਿੱਧਰ ਅੰਗੂਠਾ ਹੈ,
ਆਹ ਅੰਗੂਠੇ ਦੇ ਬਰਾਬਰ ਜੀ, ਤਿੰਨ ਉਂਗਲਾਂ। ਹੁਣ ਤੁਹਾਡੇ ਉਂਗਲਾਂ ਦੇ ਨੀਚੇ ਟਕ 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 ਹੋਏਗੀ।
ਜਿਹੜੀ ਸਾਈਡ ਅੰਗੂਠਾ ਹੈ,
ਹਾਂਜੀ ਸਰਦਾਰ ਸਾਹਿਬ, ਹੋ ਰਿਹਾ ਅੰਗੂਠੇ ਦੇ ਬਿਲਕੁਲ ਬਰਾਬਰ।
ਹੈ ਨਾ? ਇਹਦਾ ਮਤਲਬ ਦਿਲ ਧੜਕ ਰਿਹਾ ਹੈ। ਬੜਾ ਆਸਾਨ ਹੈ। ਅਸੀਂ ਆਰਮੀ 'ਚ ਜਾਂਦੇ ਆ, ਪੁਲਿਸ 'ਚ ਜਾਂਦੇ ਆ, ਫੈਕਟਰੀਆਂ 'ਚ ਜਾਂਦੇ ਆ, ਉੱਥੇ ਕਈ ਵਾਰੀ ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ ਜਿਉਂਦਾ ਜਾਂ ਮਰ ਗਿਆ। ਕਈ ਵਾਰੀ ਜਿਉਂਦੇ ਬੰਦੇ ਨੂੰ ਕਹਿ ਦਿੰਦੇ ਆ, ਪੁਲਿਸ ਵਾਲਿਆਂ ਨਾਲ ਗੱਲ ਕਰਦੇ ਆ ਨਾ, ਤੁਸੀਂ ਬਿਆਨ ਸੁਣੋਗੇ, ਅੱਜ ਐਕਸੀਡੈਂਟ ਹੋ ਗਿਆ, ਦੋ ਮਰ ਗਏ। ਮੈਂ ਉਹਨਾਂ ਨੂੰ ਪੁੱਛਦਾ ਤੁਹਾਨੂੰ ਕਿਵੇਂ ਪਤਾ? ਤੋ ਜੇ ਉਹਦੀ ਨਬਜ਼ ਚੱਲ ਰਹੀ ਹੈ ਤਾਂ ਬੰਦਾ ਜਿਉਂਦਾ ਹੈ, ਨਹੀਂ ਮਰਿਆ। ਹੁਣ ਜੇ ਨਬਜ਼ ਹੌਲੀ ਹੋ ਜੇ, ਇਹਦਾ ਬੀਪੀ ਘਟ ਗਿਆ। ਜੇ ਬੀਪੀ ਘਟ ਗਿਆ ਤਾਂ ਦਿਮਾਗ ਨੂੰ ਖੂਨ ਨਹੀਂ ਜਾਏਗਾ। ਜੇ ਖੂਨ ਨਹੀਂ ਜਾਏਗਾ, ਦਿਮਾਗ ਮਰਨਾ ਸ਼ੁਰੂ ਹੋ ਜਾਏਗਾ। ਜਿਵੇਂ ਆਪਣੀ ਗੱਡੀ ਦਾ ਡੀਜ਼ਲ ਪੈਟਰੋਲ, ਠੀਕ ਹੈ, ਕਚਰਾ ਫਸ ਗਿਆ, ਅੱਗੇ ਨਹੀਂ ਜਾਂਦਾ। ਠੀਕ ਹੈ ਜੀ। ਬੜਾ ਆਸਾਨ ਤਰੀਕਾ, ਜੇ ਕਿਸੇ ਦਾ ਬੀਪੀ ਘਟ ਜੇ ਕਦੇ ਵੀ, ਉਹਦੇ ਦੋਵੇਂ ਪੈਰ ਉੱਪਰ ਕਰ ਦਿਓ, ਕਰ ਦਿਓ ਜੀ,
ਦੋਨੋਂ ਪੈਰ ਇਕੱਠੇ ਚੱਕ ਕੇ ਉੱਪਰ ਕਰ ਦਿਓ।
ਬਸ। ਇਹਦਾ ਫਾਇਦਾ ਇਹ ਹੋਏਗਾ, ਸਾਡੇ ਸਰੀਰ 'ਚ 4, 5, 6 ਲੀਟਰ ਖੂਨ ਹੁੰਦਾ, 4, 5, 6 ਲੀਟਰ, 2 ਲੀਟਰ ਲੱਤਾਂ 'ਚ ਹੈ। ਇਹ ਖੂਨ ਆਪਣੇ ਆਪ ਸਿਰ ਵਾਲੇ ਪਾਸੇ ਜਾਣ ਲੱਗ ਗਿਆ, ਬੰਦਾ ਮਰਨ ਤੋਂ ਬਚ ਜਾਏਗਾ। ਠੀਕ ਹੈ ਜੀ, ਕਰ ਦਿਓ ਬੇਟਾ, ਸਿਰਫ ਇੰਨਾ ਕਰ ਲਓ। ਹੁਣ ਜੇ ਉਹਦਾ ਸਾਹ ਬੰਦ ਹੈ, ਸਾਹ ਬੰਦ ਹੈ, ਬੰਦਾ ਖਤਮ। ਨਬਜ਼ ਬੰਦ ਹੈ, ਡਾਕਟਰ ਕਹਿੰਦੇ ਜੀ ਮਰ ਗਿਆ, ਸਾਹ ਨਹੀਂ ਚੱਲ ਰਿਹਾ, ਨਬਜ਼ ਨਹੀਂ ਚੱਲ ਰਹੀ। ਪਰ ਅਸੀਂ ਲੋਕੀ ਉਹਨੂੰ ਦੁਬਾਰਾ ਜਿਉਂਦਾ ਕਰ ਲੈਂਦੇ ਹਾਂ। ਮੈਂ ਆਪਣੀ ਜ਼ਿੰਦਗੀ 'ਚ ਦੋ, ਇੱਕ ਬੱਚੇ ਨੂੰ ਬਚਾਇਆ, ਇੱਕ ਬਜ਼ੁਰਗ ਨੂੰ ਬਚਾਇਆ। ਹੁਣ ਸਾਡੀ ਗੱਡੀ ਹੈ ਜਿਵੇਂ ਟੈਂਕੀ ਦਾ ਪੈਟਰੋਲ ਘੁੰਮਦਾ ਹੈ, ਠੀਕ ਹੈ ਜੀ, ਤਾਂ ਗੱਡੀ ਚੱਲਦੀ ਹੈ। ਨਵੀਂ ਤੋਂ ਨਵੀਂ ਗੱਡੀ ਲੈ ਲਓ, ਜੇ ਪੈਟਰੋਲ ਹੀ ਨਹੀਂ, ਨਹੀਂ ਚੱਲੇ। ਇੱਥੇ ਸਾਡਾ ਇੰਜਨ ਹੈ, ਦਿਲ ਕਹਿੰਦੇ ਆ ਜਿਹਨੂੰ, ਇੰਜਨ ਹੈ। ਨੀਚੇ ਕਰ ਲਾ ਪੁੱਤਰ ਹੱਥ। ਇਹ ਦਿਲ ਨੂੰ ਦੁਬਾਰਾ ਚਲਾ ਦਿਓ, ਬੰਦਾ ਚੱਲ ਪਏਗਾ। ਜਿਵੇਂ ਤੁਸੀਂ ਧੱਕਾ ਲਾ ਕੇ ਗੱਡੀ ਕਰਦੇ ਆ, ਇਹਨੂੰ ਅਸੀਂ ਕਹਿੰਦੇ ਆ CPR,
ਬਣਾਉਟੀ ਸਾਹ ਜਿਵੇਂ ਆਪਾਂ ਕਹਿ ਦਿੰਦੇ ਹਾਂ।
ਬਣਾਉਟੀ ਸਾਹ CPR। ਕਈ ਕੰਟਰੀਆਂ ਵਿੱਚ ਬੱਚਿਆਂ ਨੂੰ ਵੀ ਸਿਖਾਇਆ ਜਾਂਦਾ। ਮੈਂ ਡਰਾਈਵਰਾਂ ਨੂੰ PRTC ਜਾ ਕੇ ਸਿਖਾਉਂਦਾ ਰਿਹਾ ਸਪੈਸ਼ਲ, ਨਾਲੇ ਪੇਮੈਂਟ ਦਿੰਦੇ ਸੀ ਉਹ, ਨਾਲੇ ਸਿਖਾਓ। ਤੋ ਇੱਥੇ ਦਿਲ ਹੈ, ਇੱਥੇ ਨਹੀਂ ਹੁੰਦਾ, ਇੱਥੇ ਗੱਬੇ। ਬੜਾ ਆਸਾਨ ਹੈ। ਦਿਲ ਦੇ ਉੱਪਰ ਐਦਾਂ ਹੱਥ ਰੱਖੋ, ਬਣਾਓ ਜਰਾ, ਇੱਕ ਹੱਥ ਅੱਗੇ ਕੀਤਾ, ਦੂਜਾ ਹੱਥ ਏਦਾਂ ਕੀਤਾ, ਠੀਕ ਹੈ ਜੀ। ਆਹ ਹਥੇਲੀ ਦੇ ਨਾਲ ਉਹਦੇ ਦਿਲ ਤੇ ਰੱਖ ਲਓ, ਹਥੇਲੀ ਉਹਦੇ ਦਿਲ ਤੇ ਰੱਖ ਲਓ, 30 ਵਾਰੀ ਦਿਲ ਨੂੰ ਦੱਬੋ। ਹੁਣ ਇਹ ਬੰਦਾ ਠੀਕ ਆ।
ਪੰਪ ਦੇਣਾ।
ਪੰਪ ਕਰਨਾ, ਜਿਵੇਂ ਆਪਾਂ ਪੰਪ ਨਾਲ ਹਵਾ ਭਰਦੇ ਹਾਂ, ਟਾਇਰ ਫੁੱਲਦਾ ਹੈ। ਆ ਦੇਣਾ ਬਾਲ ਜੀ। ਹੁਣ ਆਪਾਂ ਇਹਦੇ ਤੇ ਕਰਕੇ ਦਿਖਾਵਾਂਗੇ। ਮੈਂ ਇਹ ਤੁਹਾਨੂੰ ਗਰੰਟੀ ਦਿੰਦਾ, ਰੱਬ ਨਾ ਕਰੇ ਆਪਣੇ ਘਰ 'ਚ ਬਾਹਰ ਕਿਤੇ ਕੁਝ ਹੋ ਗਿਆ, ਉਹਦੀ ਨਬਜ਼ ਦੇਖ ਲਈ, ਸਾਹ ਦੇਖ ਲਈ, ਬੰਦ ਆ ਤਾਂ CPR ਕਰੋ, ਜਿਉਂਦਾ ਹੋ ਜਾਏਗਾ ਬੰਦਾ। ਤਾਂ ਅਸੀਂ ਕੀ ਕਰਦੇ ਹਾਂ, ਸਪੋਜ਼ ਕਰੋ, ਨੀਚੇ ਕਰ ਲੈ ਪੁੱਤਰ, ਆਹ ਦਿਲ ਹੈ, ਹੱਥ ਕਿਵੇਂ ਬਣਾਉਣੇ ਆ ਇਹ, ਠੀਕ ਹੈ ਜੀ। ਇੱਥੇ ਰੱਖਿਆ, ਬਾਹਾਂ ਸਿੱਧੀਆਂ, 1 2 3 4 5 6 7 8,
13, 14, 15, 16, 17, 18, 19, 20, 21, 22, 23, 24, 25, 26, 27, 28, 29, 30।
30 ਵਾਰੀ ਕਰ ਲਿਆ। ਉਸ ਤੋਂ ਬਾਅਦ ਕੀ ਕਰਨਾ ਹੈ? ਇਹਦੀ ਗਰਦਨ ਉੱਚੀ ਕਰਨੀ ਆ, ਠੀਕ ਹੈ ਜੀ? ਸਾਹ ਨਾਲੀ ਸਿੱਧੀ ਹੋ ਜਾਏਗੀ। ਇਹਦਾ ਨੱਕ ਬੰਦ ਕਰੋ, ਮੂੰਹ ਖੋਲੋ, ਆਪਣੇ ਮੂੰਹ 'ਚ ਹਵਾ ਭਰੋ, ਬੁੱਲਾਂ ਤੇ ਬੁੱਲ ਰੱਖੋ, ਜ਼ੋਰ ਨਾਲ ਫੂਕ ਮਾਰੋ। ਜਾਂ ਤੁਸੀਂ ਜ਼ੋਰ ਨਾਲ ਫੂਕ ਮਾਰੋਗੇ, ਨੱਕ 'ਚੋਂ ਹਵਾ ਬਾਹਰ ਨਹੀਂ ਜਾਏਗੀ। ਜਿਵੇਂ ਪੈਂਚਰ ਗੱਡੀ ਆ, ਹਵਾ ਭਰੀ ਜਾਓ, ਨਿਕਲੀ ਜਾਂਦੀ ਆ। ਨੱਕ 'ਚੋਂ ਨਹੀਂ ਜਾਏਗੀ, ਇਹ ਫੇਫੜਿਆਂ 'ਚ ਜਾਏਗੀ, ਫੇਫੜੇ ਫੁੱਲਣਗੇ। ਇਹਦਾ ਮਤਲਬ ਪਰਮਾਤਮਾ ਨੇ ਸਾਡੀ ਹਵਾ ਉਹਦੇ ਫੇਫੜੇ 'ਚ ਪਹੁੰਚਾਤੀ। ਫੇਫੜਿਆਂ ਵਿੱਚੋਂ ਹਵਾ ਦਿਲ 'ਚ ਚਲੀ ਜਾਏਗੀ, ਆਕਸੀਜਨ ਦਿਲ ਨੇ ਦਿਮਾਗ ਨੂੰ ਦੇ ਦੇਣੀ ਆ, ਬੰਦਾ ਜਿਉਂਦਾ ਹੋ ਜਾਏਗਾ।
ਜਿਵੇਂ ਹੁਣ ਕਈ ਵਾਰੀ ਕੀ ਹੁੰਦਾ ਹੈ, ਅਚਾਨਕ ਬੰਦਾ ਬੈਠਾ ਚੰਗਾ ਭਲਾ, ਚੰਗਾ ਭਲਾ ਬੈਠੇ ਬੈਠੇ ਆਪਣਾ ਜਿਹੜਾ ਦਿਲ ਹੈ ਕੰਮ ਕਰਨਾ ਇੱਕਦਮ ਬੰਦ ਕਰ ਦਿੰਦਾ, ਬੰਦਾ ਉੱਥੇ ਹੀ ਲੁੜਕ ਜਾਂਦਾ ਹੈ। ਉਸ ਟਾਈਮ ਉਹ ਮਰਿਆ ਨਹੀਂ ਹੁੰਦਾ, ਉਹਦਾ ਦਿਲ ਸਿਰਫ ਇਕੱਲਾ ਬੰਦ ਹੋਇਆ ਹੁੰਦਾ। ਜੇ ਤੁਹਾਡੇ ਚੋਂ ਕਿਸੇ ਨੂੰ ਇਹ ਤਕਨੀਕ ਆਉਂਦੀ ਹੈ, ਬਣਾਉਟੀ ਸਾਹ ਦੇਣਾ ਆਉਂਦਾ ਹੈ, CPR ਦੇਣੀ ਆਉਂਦੀ ਹੈ ਉਹਨੂੰ, ਤਾਂ ਸਮਝ ਲਓ ਤੁਸੀਂ ਉਸ ਬੰਦੇ ਦੀ ਜ਼ਿੰਦਗੀ ਬਚਾ ਸਕਦੇ ਹੋ। ਤੁਹਾਡੇ ਕੋਲ 2-4 ਸਕਿੰਟ ਹੁੰਦੇ ਨੇ, ਮੰਨ ਲਓ 5-4 ਸਕਿੰਟ ਨੇ। ਜੇ ਉਸ ਟਾਈਮ ਤੁਸੀਂ ਕੋਈ ਬੰਦਾ ਚੰਗਾ ਭਲਾ ਬੈਠਿਆ ਬੈਠਿਆ ਲੁੜਕ ਗਿਆ, ਉਹਦਾ ਇੱਕਦਮ ਦਿਲ ਬੰਦ ਹੋ ਗਿਆ, ਤੁਸੀਂ ਉਹਨੂੰ ਐਦਾਂ ਲੰਮਾ ਪਾ ਲੈਣਾ, ਇੱਥੇ ਜਿੱਥੇ ਆ ਟੋਆ ਜਿਹਾ ਹੁੰਦਾ, ਆਹ ਟੋਆ ਜਿਹਾ ਬਣਿਆ ਹੁੰਦਾ,
ਆਹ ਟੋਏ ਤੋਂ 4 ਉਂਗਲ ਉੱਪਰ ਆ ਜਾਓ।
ਇੱਥੋਂ ਆ ਟੋਏ ਤੋਂ 4 ਉਂਗਲ ਉੱਪਰ, ਇੱਥੇ ਟੋਆ ਹੈ, 4 ਉਂਗਲ ਉੱਪਰ, ਇੱਥੇ ਐਦਾਂ ਹੱਥ 'ਚ ਹੱਥ ਪਾ ਕੇ ਇੱਥੇ ਜ਼ੋਰ ਨਾਲ 1 2 3 4 5 6 7 8 9 10 11 12, ਮੈਂ 30 ਵਾਰੀ ਦੱਬ ਦੋ, ਉਹਦਾ ਹਾਰਟ ਚੱਲ ਪਏਗਾ।
ਇੱਕੋ ਹੀ ਤਰੀਕਾ,
ਜੇ ਫੇਰ ਵੀ ਕੋਈ ਪ੍ਰੋਬਲਮ ਰਹਿੰਦੀ ਹੈ, ਨਹੀਂ ਚੱਲਦਾ, ਤਾਂ ਜਿਵੇਂ ਵਰਮਾ ਸਾਹਿਬ ਨੇ ਦੂਜੀ ਤਕਨੀਕ ਦੱਸੀ ਹੈ, ਨੱਕ ਬੰਦ ਕਰ ਲਓ, ਮੂੰਹ ਖੋਲੋ, ਮੂੰਹ ਖੋਲ ਕੇ ਆਪਣੇ ਮੂੰਹ 'ਚ ਪਹਿਲਾਂ ਅੰਦਰ ਨਹੀਂ ਹਵਾ ਲੈ ਕੇ ਜਾਣੀ, ਜਦੋਂ ਹਵਾ ਖਿੱਚਾਂਗੇ ਇੱਦਾਂ ਆਪਣੇ ਮੂੰਹ 'ਚ ਇਕੱਠੀ ਕਰ ਲਓ, ਉਹ 'ਚ ਆਕਸੀਜਨ ਵੀ ਹੋਏਗੀ। ਨੱਕ ਇਹਦਾ ਬੰਦ ਕਰ ਲਿਆ ਤਾਂ ਕਿ ਨੱਕ ਰਾਹੀਂ ਬਾਹਰ ਨਾ ਆਵੇ ਹਵਾ। ਮੂੰਹ ਖੋਲ ਕੇ ਇਹਦੇ ਅੰਦਰ ਹਵਾ ਜ਼ੋਰ ਨਾਲ ਮਾਰੋ, ਉਹ ਇਹਦੇ ਫੇਫੜਿਆਂ ਤੱਕ ਪਹੁੰਚੇਗੀ, ਨਾਲ ਦਿਲ 'ਚ ਹਵਾ ਪਹੁੰਚੇਗੀ, ਇੱਕਦਮ ਇਹਦਾ ਦਿਲ ਚੱਲ ਪਏਗਾ।
ਦੁਬਾਰਾ
ਜਿਵੇਂ ਕਰੰਟ ਦਾ ਝਟਕਾ ਜਿਹਾ ਲਾ ਕੇ ਆਪਾਂ ਡਾਕਟਰਾਂ ਕੋਲ ਲੈ ਜਾਂਦੇ ਹਾਂ, ਡਾਕਟਰ ਪ੍ਰੈਸ ਜੀ ਲਾਉਂਦੇ ਨੇ ਕਰੰਟ ਵਾਲੀ, ਉਹ ਵੀ ਦਿਲ ਚਲਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਦੋਂ ਤੱਕ ਆਪਣੇ ਕੋਲ ਟਾਈਮ ਨਹੀਂ ਬਚਦਾ, ਕਿਉਂਕਿ ਅੱਧਾ ਘੰਟਾ ਘੰਟਾ ਤਾਂ ਆਪਾਂ ਨੂੰ ਡਾਕਟਰ ਦੇ ਕੋਲ ਲਿਜਾਂਦੇ ਲੱਗ ਜਾਂਦਾ। ਜ਼ਿੰਦਗੀ ਬਚਾਉਣ ਦਾ ਕਿਸੇ ਦੀ ਦਾ ਸਭ ਤੋਂ ਵੱਡਾ ਪੁੰਨ ਆਹ ਚੀਜ਼ ਸਿੱਖਣਾ ਹੈ। ਇਹ ਸਭ ਤੋਂ CPR ਸੌਖੀ ਹੈ, ਜਿਹੜੀ ਵਰਮਾ ਸਾਹਿਬ ਬਿਨਾਂ ਕੋਈ ਪੈਸਾ ਲਏ ਸਕੂਲਾਂ 'ਚ ਜਾ ਕੇ, ਕਾਲਜਾਂ 'ਚ ਜਾ ਕੇ, PRTC ਦੀਆਂ ਡਰਾਈਵਰਾਂ ਨੂੰ, ਕਨੈਕਟਰਾਂ ਨੂੰ, ਸਾਰਿਆਂ ਨੂੰ, ਬਹਿ ਜਾਓ ਬੇਟੇ, ਸਾਰਿਆਂ ਨੂੰ ਸਿਖਾਉਂਦੇ ਆ। ਇਹ ਬਹੁਤ ਇੱਕ ਪੁੰਨ ਦਾ ਕੰਮ ਹੈ। ਅੱਜ ਆਪਾਂ ਦੇਖਦੇ ਹਾਂ ਵੀਡੀਓ ਆਉਂਦੀਆਂ ਨੇ ਸੋਸ਼ਲ ਮੀਡੀਆ ਤੇ, ਬੰਦਾ ਕੁਰਸੀ ਤੇ ਬੈਠਾ ਹੈ, ਬੈਠਾ ਬੈਠਾ ਹੀ ਲੁੜਕ ਗਿਆ। ਲੋਕ ਆਉਂਦੇ ਨੇ, ਕੋਈ ਇੱਧਰ ਨੂੰ ਭੱਜ ਲੈਂਦਾ, ਕੋਈ ਇੱਧਰ ਨੂੰ ਭੱਜ ਲੈਂਦਾ, ਕੋਈ ਉਹਨੂੰ ਪਾਣੀ ਪਿਆਉਣ ਲੱਗ ਜਾਂਦਾ। ਕਦੇ ਵੀ ਬੇਹੋਸ਼ ਬੰਦੇ ਨੂੰ ਪਾਣੀ ਨਾ ਪਿਆਓ।
ਤਿੰਨ ਗੱਲਾਂ ਨਹੀਂ ਕਰਨੀਆਂ, ਨਾ ਪਾਣੀ ਪਿਲਾਣਾ, ਨਾ ਮੂੰਹ ਤੇ ਛਿੱਟੇ ਮਾਰਨੇ ਆ, ਨਾ ਹੱਥ ਪੈਰ ਰਗੜਨੇ ਆ।
ਇਹ ਤਿੰਨੇ ਚੀਜ਼ਾਂ ਗਲਤ ਨੇ। ਜੇ ਆਪਾਂ ਬੇਹੋਸ਼ ਬੰਦੇ ਨੂੰ ਪਾਣੀ ਪਿਆਵਾਂਗੇ, ਉਹਦੀ ਸਾਹ ਵਾਲੀ ਨਾਲੀ 'ਚ ਚੱਲ ਜਾਊਗਾ, ਜੇ ਉਹ ਬਚਿਆ ਵੀ ਹੋਊਗਾ ਤਾਂ ਵੀ ਮਰ ਜਾਊਗਾ।
ਕਦੇ ਵੀ ਬੇਹੋਸ਼ ਬੰਦੇ ਨੂੰ ਪਾਣੀ ਨਹੀਂ ਪਿਆਉਣਾ। ਆਪਣੇ ਪਿੰਡਾਂ 'ਚ ਆਮ ਗੱਲ ਹੈ ਇਹ, ਲਿਆਓ ਫਟਾਫਟ ਪਾਣੀ ਪੈਂਦੇ ਪਾਣੀ ਪੈਂਦੇ ਆ, ਉਹਦਾ ਜੇ ਮੂੰਹ ਬੰਦ ਧੱਕੇ ਨਾਲ ਖੋਲ ਕੇ ਚਮਚੇ ਨਾਲ ਪਾ ਦਿੰਦੇ ਆਪਾਂ।
ਪਾਣੀ ਪਿਲਾਓ ਜੀ।
ਇੱਕ ਤਾਂ ਬੇਹੋਸ਼ ਬੰਦੇ ਨੂੰ ਕਦੇ ਵੀ ਪਾਣੀ ਨਹੀਂ ਪਿਆਣਾ। ਦੂਜੀ ਵਰਮਾ ਸਾਹਿਬ ਕਿਹੜੀ ਗੱਲ ਹੈ?
ਸਿੱਧਾ ਨਹੀਂ ਪਾਣਾ, ਪੁੱਠਾ ਪਾ ਦਿਓ।
ਉਹਨੂੰ ਪੁੱਠਾ ਉਲਟਾ ਕੇ ਪਾ ਦਿਓ।
ਮੈਂ ਪਿੱਛੇ PGI Chandigarh ਗਿਆ ਸੀਗਾ ਡਾਕਟਰ ਦੇ ਘਰ, ਮੈਨੂੰ ਕਹਿੰਦੇ ਅੰਕਲ ਜੀ ਕਿਆ ਕਰਦੇ ਹੋ? ਮੈਂ ਆਹ ਸਿਖਾਨਾ। ਕਹਿੰਦੇ ਬੜਾ ਪੁੰਨ ਦਾ ਕੰਮ ਹੈ, ਸਾਡੇ ਕੋਲ ਜਿਹੜੇ ਰੈਫਰ ਕੋ ਆਉਂਦੇ ਆ ਵੀ ਚੰਡੀਗੜ੍ਹ ਲੈ ਜਾਓ, ਬੰਦਾ ਸਿੱਧਾ ਪਿਆ ਹੈ, ਦਿਮਾਗ ਨੂੰ ਖੂਨ ਜਾਣਾ ਘੱਟ ਜਾਂਦਾ, ਬੰਦਾ ਕੋਮੇ ਚਲਾ ਜਾਂਦਾ। ਜਿਹੜਾ ਕੋਮੇ ਚਲਾ ਗਿਆ ਇੱਕ ਮਹੀਨਾ, ਇੱਕ ਸਾਲ, 5 ਸਾਲ ਕੋਮੇ 'ਚ ਪਿਆ ਰਹੇਗਾ, ਦੁਬਾਰਾ ਨਹੀਂ ਉੱਠਦਾ। ਕਹਿੰਦੇ ਅਸੀਂ ਇਹ ਕਹਿੰਦੇ ਹਾਂ ਜੇ ਉਹਨੂੰ ਪੁੱਠਾ ਪਿਆ ਹੁੰਦਾ ਬਚ ਜਾਂਦਾ।
ਜੇ ਕਿਤੇ ਹਸਪਤਾਲ 'ਚ ਵੀ ਲਿਜਾਉਣਾ ਹੈ, ਵਰਮਾ ਸਾਹਿਬ ਦਾ ਮਤਲਬ ਇਹ ਹੈ ਕਿ ਬੰਦੇ ਨੂੰ ਪੁੱਠਾ ਪਾ ਕੇ ਲੈ ਕੇ ਜਾਓ। ਪਹਿਲਾਂ ਆਹ ਤਰੀਕਾ ਅਪਣਾ ਕੇ ਦੇਖੋ ਘਰ ਹੀ ਮੌਕੇ ਤੇ, ਮਤਲਬ 1-2 ਸਕਿੰਟਾਂ ਹੁੰਦੀਆਂ ਨੇ ਜਿਹੜੀਆਂ ਇਹ ਆਪਾਂ ਕੰਮ ਕਰਨਾ ਹੈ। ਦੱਸਣ ਲੱਗੇ ਆਪਾਂ ਨੂੰ ਟਾਈਮ ਲੱਗ ਗਿਆ, ਪਰ ਇਹ ਕਰਨ ਦਾ ਟਾਈਮ ਮਤਲਬ ਆਪਣੇ ਕੋਲ 1-2 ਸਕਿੰਟ ਹੁੰਦਾ। ਜੇ ਦਿਲ ਜ਼ਿਆਦਾ ਟਾਈਮ ਬੰਦ ਰਹਿ ਗਿਆ ਫਿਰ ਔਖਾ ਚਲਾਉਣਾ। ਪਹਿਲੇ 2-4 ਸਕਿੰਟਾਂ ਦੇ ਵਿੱਚ ਇਹ ਕੰਮ ਕਰਕੇ ਨਾਲ ਦੀ ਨਾਲ ਗੱਡੀ ਮੰਗਾ ਕੇ ਆਪਾਂ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਹਨੂੰ ਹਸਪਤਾਲ ਲੈ ਜਾਓ। ਜਾਂਦੇ ਜਾਂਦੇ ਵੀ ਜਿਵੇਂ ਆਪਾਂ ਲੱਤਾਂ ਉੱਪਰ ਕਰ ਲਈਆਂ ਜਾਂ ਉਹਨੂੰ ਮੁੱਧਾ ਪਾ ਲਿਆ, ਉਹਦੇ ਨਾਲ ਉਹਦੇ ਖੂਨ ਦਾ ਸੰਚਾਰ ਕੋਸ਼ਿਸ਼ ਕਰੇ ਪਰਮਾਤਮਾ ਚਲਾ ਦੇ। ਬਹੁਤ ਸਾਰੇ ਮਰੀਜ਼ ਐਦਾਂ ਦੇ ਨੇ ਜਿਹੜੇ ਇਸ ਤਕਨੀਕ ਦੇ ਨਾਲ ਦੁਬਾਰਾ ਜਿਉਂਦੇ ਹੋ ਕੇ ਤੰਦਰੁਸਤ ਫਿਰ ਰਹੇ ਨੇ ਇਸ ਦੁਨੀਆ ਦੇ ਵਿੱਚ। ਆਹ ਚੀਜ਼ ਸਿੱਖਣ ਦੀ ਸਾਰਿਆਂ ਨੂੰ ਲੋੜ ਹੈ ਔਰ ਇਹ ਚੀਜ਼ ਸਿਖਾਣੀ ਵੀ ਅੱਗੇ ਇੱਕ ਦੂਜੇ ਨੂੰ ਚਾਹੀਦੀ ਹੈ ਵੀ ਜੇ ਅਚਾਨਕ ਤੁਹਾਡੇ ਨਾਲ ਕੋਈ ਬੰਦਾ ਬੈਠਾ ਬੈਠਾ ਇੱਕਦਮ ਡਿੱਗ ਗਿਆ ਤਾਂ ਉਸ ਨੂੰ ਆਹ CPR ਕਹਿੰਦੇ ਆਪਾਂ ਇਹਨੂੰ, ਬਣਾਉਟੀ ਸਾਹ ਵੀ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ।
ਸਭ ਤੋਂ ਜ਼ਿਆਦਾ ਜ਼ਰੂਰਤ ਪੰਪ ਕਰਨਾ ਵੀ ਆ,
ਜਿੱਥੇ ਆਪਣੇ ਆ ਇੱਥੇ ਟੋਆ ਹੁੰਦਾ ਆ, ਇੱਥੇ ਇੱਥੋਂ 4 ਉਂਗਲ ਉੱਪਰ ਥੋੜਾ ਜਿਹਾ ਇੱਧਰ ਨੂੰ ਖੱਬੇ ਵਾਲੇ ਪਾਸੇ ਸੂਤ ਭਰ ਹੱਥ ਤੇ ਹੱਥ ਧਰ ਕੇ ਜ਼ੋਰ ਨਾਲ 30 ਵਾਰੀ ਦੱਬੋ, ਬੰਦੇ ਦਾ ਦਿਲ ਚੱਲ ਪਊਗਾ।
ਇਹਦੋਂ 4 ਉਂਗਲ ਉੱਪਰ ਆ ਜਾਓ, ਇੱਥੋਂ ਦਿਲ ਆ ਗਿਆ।
ਕਿਉਂਕਿ ਉਹਨੂੰ ਹੋਰ ਤਾਂ ਕੋਈ ਬਿਮਾਰੀ ਨਹੀਂ, ਨਾ ਤਾਂ ਉਹਦੀ ਕੋਈ ਕਿਡਨੀ ਖਰਾਬ ਹੈ, ਨਾ ਕੋਈ ਹੋਰ ਹੈ, ਅਚਾਨਕ ਉਹਦਾ ਦਿਲ ਬੰਦ ਹੋ ਗਿਆ। ਅੱਜ ਕੱਲ੍ਹ ਖਾਣੇ ਇਦਾਂ ਦੇ ਆ ਗਏ ਵੀ ਮਾੜੇ ਖਾਣਿਆਂ ਕਰਕੇ ਹਾਰਟ ਕਈ ਵਾਰੀ ਚੱਲਦਾ ਚੱਲਦਾ ਜਾਂ ਅੱਗੇ ਕਿਤੇ ਬਲੋਕਜ ਹੋ ਗਈ, ਖੂਨ ਦਾ ਜ਼ੋਰ ਪੈ ਗਿਆ, ਦਿਲ ਚੱਲਣਾ ਬੰਦ ਹੋ ਗਿਆ। ਇਹਦੇ ਨਾਲ ਆਪਾਂ ਬੰਦੇ ਨੂੰ ਉਸ ਨੂੰ ਬਚਾ ਸਕਦੇ ਹਾਂ ਜਿਹੜਾ ਅਚਾਨਕ ਪਿਆ ਪਿਆ ਡਿੱਗ ਜਾਂਦਾ। ਵਰਮਾ ਸਾਹਿਬ ਕੋਈ ਹੋਰ ਕੋਈ ਐਦਾਂ ਦੀ ਤਕਨੀਕ ਜਿਹੜੀ ਆਪਾਂ ਦੱਸ ਸਕਦੇ ਹਾਂ?
ਹਾਂ, ਇੱਕ ਹੋਰ ਆ ਜੀ, ਅੱਜ ਕੱਲ੍ਹ ਤੁਹਾਨੂੰ ਪਤਾ ਗੈਸਾਂ ਬੜੀਆਂ ਲੀਕ ਹੁੰਦੀਆਂ, ਅੱਗਾਂ ਬਹੁਤ ਲੱਗਦੀਆਂ। ਡੱਬਵਾਲੀ DAV school 'ਚ ਅੱਗ ਲੱਗੀ ਸੀ 23 ਦਸੰਬਰ 1995 ਨੂੰ, 450 ਬੱਚੇ ਟੀਚਰ ਮਰ ਗਏ ਸੀ। ਸਾਰੇ ਬਚ ਜਾਂਦੇ, ਸਾਰੇ ਬਚ ਜਾਂਦੇ ਜੇ ਰੁਮਾਲ ਕੱਢਦੇ, ਗਿੱਲਾ ਕਰਦੇ, ਨੱਕ ਮੂੰਹ ਤੇ ਪਾ ਕੇ ਲੇਟ ਦਿੰਦੇ, ਕਿਉਂਕਿ ਧੂੰਆਂ ਉੱਪਰ ਨੂੰ ਜਾਂਦਾ, ਨੀਚੇ ਨੂੰ ਨਹੀਂ ਜਾਂਦਾ, ਧੂੰਆਂ ਉੱਪਰ ਨੂੰ ਜਾਂਦਾ, ਜਿਹੜਾ ਖੜਾ ਉਹਨੂੰ ਜ਼ਿਆਦਾ ਲੱਗੇਗਾ। ਘਰਾਂ 'ਚ ਗੈਸ ਲੀਕ ਹੋ ਜਾਂਦੀ ਆ, ਫੈਕਟਰੀਆਂ 'ਚ ਹੁੰਦੀ ਆ, ਇੱਥੇ ਤਾਂ ਕਈ ਅੱਗਾਂ ਲੱਗ ਚੁੱਕੀਆਂ। ਹੁਣ ਬਾਈ ਦੀ ਵੀ ਬੰਦੇ ਦੇ ਅੰਦਰ ਗੈਸ ਚਲੀ ਗਈ, ਧੂੰਆਂ ਚਲਾ ਗਿਆ, ਇਹਦਾ ਮਤਲਬ ਉਹ ਮਰ ਜਾਏਗਾ, ਆਕਸੀਜਨ ਨਹੀਂ। ਲੇਟੀ ਪੁੱਤਰ ਪੁੱਠਾ ਬੰਦੇ ਨੂੰ ਪੁੱਠਾ ਪਾ ਲਓ। ਹਾਂਜੀ ਕਾਕਾ ਜੀ, ਆਓ ਜਰਾ, ਬੂਟ ਕੱਢ ਕੇ ਆਓ।
ਇੱਕ ਜਣਾ ਆਇਓ।
ਤੁਹਾਡੇ ਤੋਂ ਕਰਾਵਾਂਗੇ ਯਾਰ।
ਆ ਜਾਓ।
ਖੜਾ ਹੋਣਾ, ਖੜਾ ਖੜਾ ਹੋ ਜਾ, ਸਿਰ ਬਚਾ ਲਈ। ਇੱਕ ਪੈਰ ਇੱਥੇ ਰੱਖ ਲਾ ਬੇਟਾ। ਹਾਂਜੀ ਸੁਣੋ ਬਾਈ। ਹਾਂਜੀ ਗਿਆਨੀ ਜੀ।
ਖਾਲਸਾ ਜੀ ਸੁਣੋ।
ਬੜੀ ਜ਼ਰੂਰੀ ਆ ਇਹ। ਫੈਕਟਰੀਆਂ 'ਚ ਜਦੋਂ ਗੈਸਾਂ ਲੀਕ ਹੁੰਦੀਆਂ, ਬੜੇ ਲੋਕੀ ਮਰ ਜਾਂਦੇ ਆ ਗੈਸ ਨਾਲ। ਬੰਦੇ ਨੂੰ ਪੁੱਠਾ ਪਾਓ, ਉਹਦੇ ਪੇਟ ਦੇ ਨੀਚੇ ਆਏ ਹੱਥ ਰੱਖੋ ਬੇਟਾ, ਪੇਟ ਦੇ ਨੀਚੇ, ਉੱਪਰ ਨੀਚੇ ਕਰੋ ਪੇਟ ਨੂੰ।
ਪੇਟ ਵਾਲੇ ਪਾਸੇ, ਹਾਂ।
ਉੱਪਰ ਕਰ ਲਓ, ਨੀਚੇ ਕਰ ਲਓ। ਤੂੰ ਪਿਆਰਿਆ ਪੁੱਤਰ, ਹੋਰ ਉੱਚਾ ਕਰ ਬਈ। ਤੁਸੀਂ ਐਦਾਂ 10, 15, 20, 30 ਵਾਰੀ ਕਰੋ, ਉਹਦੇ ਅੰਦਰੋਂ ਸਾਰੀ ਗੈਸ, ਜੇ ਪਾਣੀ 'ਚ ਡੁੱਬਿਆ ਪਾਣੀ ਬਾਹਰ ਨਿਕਲ ਜਾਏਗਾ, ਜੇ ਧੂੰਆਂ ਅੰਦਰ ਚਲਾ ਗਿਆ ਉਹ ਨਿਕਲ ਜਾਏਗਾ, ਜੇ ਖੂਨ ਚਲਾ ਗਿਆ ਉਹ ਵੀ ਬਾਹਰ।
ਜੇ ਬੰਦਾ ਡੁੱਬਿਆ ਪਾਣੀ 'ਚ ਹੋਵੇ, ਪਾਣੀ ਅੰਦਰ ਚਲਾ ਗਿਆ ਹੋਵੇ ਤਾਂ ਵੀ?
ਤਾਂ ਵੀ
ਸਾਹ ਨਾਲੀ 'ਚ ਜਾਂਦਾ। ਪਾਣੀ ਪੀਂਦੇ ਆ, ਪੇਟ 'ਚ ਜਾਂਦਾ। ਜੇ ਸਾਹ ਨਾਲੀ ਚਲਾ ਗਿਆ ਤਾਂ ਬੰਦਾ ਖਤਮ। ਉਹਨੂੰ ਦੁਬਾਰਾ ਕੱਢਣ ਲਈ ਇਹ ਤਰੀਕਾ ਹੈਗਾ। ਠੀਕ ਹੈ ਜੀ।
ਜੇ ਜ਼ਹਿਰੀਲੀ ਗੈਸ ਅੰਦਰ ਚੱਲ ਜਾਂਦੀ ਹੈ, ਉਹ ਵੀ ਇਦਾਂ ਦੇ ਤਰੀਕੇ ਨਾਲ ਬਾਹਰ ਨਿਕਲ ਜਾਂਦੀ ਹੈ। ਕਈ ਵਾਰੀ ਕੀ ਹੁੰਦਾ ਹੈ, ਕਿਤੇ ਗੈਸ ਲੀਕ ਹੋ ਗਈ, ਆਪਾਂ ਭੱਜ ਵੀ ਨਹੀਂ ਸਕਦੇ, ਸਾਹ ਤਾਂ ਆਪਾਂ ਨੂੰ ਲੈਣਾ ਪੈਣਾ ਹੈ। ਆਪਾਂ ਸਾਹ ਲੈਂਦੇ ਆ, ਨਾਲ ਦੀ ਨਾਲ ਇੱਕ ਕੱਪੜਾ ਕੱਢੋ, ਭਿਉਂ ਕੇ ਉਹਨੂੰ ਨੱਕ ਤੇ ਬੰਨ੍ਹ ਲਓ ਔਰ ਥੱਲੇ ਨੂੰ ਬੈਠੋ, ਥੱਲੇ ਨੂੰ।
ਆ ਲੇਟ ਜਾਓ।
ਲੇਟ ਜੋ ਥੱਲੇ, ਕਿਉਂਕਿ ਜਿਹੜੀ ਗੈਸ ਆ ਉੱਪਰ ਉੱਠਦੀ ਹੈ।
ਬਸ।
ਗੈਸ ਉੱਪਰ ਉੱਠਦੀ ਹੈ, ਗੈਸ ਉੱਪਰ ਨੂੰ ਉੱਠ ਜੂਗੀ, ਤੁਸੀਂ ਥੱਲੇ ਪਏ ਪਏ ਸਾਹ ਲੈ ਸਕਦੇ ਹੋ ਰੁਮਾਲ ਬੰਨ੍ਹ ਕੇ।
ਪੁੱਠਾ ਪੈਣਾ?
ਜਿਵੇਂ ਮਰਜ਼ੀ ਪੈ ਜਾਓ, ਪੁੱਠਾ ਪੈ ਜਾਓ, ਜ਼ਿਆਦਾ ਵਧੀਆ ਹੈ।
ਪੁੱਠਾ ਹੀ ਪਾਓ।
ਔਰ ਜੇ ਕਿਸੇ ਬੰਦੇ ਦੇ ਮੰਨ ਲਓ ਉਹਨੂੰ ਨਹੀਂ ਪਤਾ, ਉਹ ਖੜਾ ਹੈ ਪਹਿਲਾਂ, ਉਹ ਖੜਾ ਖੜਾ ਹੈ, ਉਹਦੇ ਅੰਦਰ ਗੈਸ ਚਲੀ ਗਈ, ਉਹ ਬੇਹੋਸ਼ ਹੋ ਗਿਆ, ਉਹਨੂੰ ਡਿੱਗ ਜੇਗਾ ਉਹ। ਉਹ ਜਦੋਂ ਡਿੱਗ ਗਿਆ, ਜਿਹੜਾ ਬੰਦਾ ਹੋਸ਼ 'ਚ ਹੈ, ਉਹ ਮੁੱਧੇ ਪਏ ਨੂੰ ਉਹਦਾ ਪੇਟ ਫੜੋ ਇੱਥੋਂ ਉੱਪਰੋਂ, 30 ਵਾਰੀ ਐਵੇਂ ਉੱਪਰ ਚੱਕੋ ਉਹਨੂੰ, ਉਹਦੀ ਜਿਹੜੀ ਗੈਸ ਆ ਉਹ ਬਾਹਰ ਨੂੰ ਨਿਕਲੇਗੀ। ਜਦੋਂ ਇੱਥੋਂ ਦੱਬਾਂਗੇ ਆਪਾਂ, ਗੈਸ ਜਿਹੜੀ ਅੰਦਰ ਹਵਾ ਗਈ ਹੋਏਗੀ, ਉਹ ਜ਼ਹਿਰੀਲੀ ਗੈਸ ਬਾਹਰ ਨਿਕਲ ਜਾਏਗੀ ਤੇ ਉਹ ਬੰਦਾ ਬਚ ਗਿਆ।
ਬਚ ਗਿਆ।
ਇਹ ਜ਼ਿੰਦਗੀ ਬਚਾਉਣ ਦੇ ਨੁਕਤੇ ਨੇ ਜਿਹੜੇ ਆਪਾਂ ਨੂੰ ਸਾਰਿਆਂ ਨੂੰ ਸਿੱਖਣੇ ਚਾਹੀਦੇ ਨੇ, ਕਿਉਂਕਿ ਅੱਜ ਕੱਲ੍ਹ ਦੇ ਸਮੇਂ 'ਚ ਜ਼ਹਿਰੀਲੀਆਂ ਗੈਸਾਂ ਲੀਕ ਹੁੰਦੀਆਂ ਨੇ, ਚੰਗੇ ਭਲੇ ਬੰਦੇ ਦਾ ਚੱਲਦੇ ਚੱਲਦੇ ਦਾ ਦਿਲ ਰੁਕ ਜਾਂਦਾ ਹੈ। ਇਹ ਉਹ ਚੀਜ਼ਾਂ ਨੇ ਜਿਨ੍ਹਾਂ ਦੇ ਨਾਲ ਆਪਾਂ ਜ਼ਿੰਦਗੀ ਬਚਾ ਸਕਦੇ ਹਾਂ। ਕੋਈ ਹੋਰ ਵਰਮਾ ਜੀ ਚੀਜ਼ ਜਿਹੜੀ ਆਪਾਂ ਦੱਸਣੀ ਚਾਹੁੰਦੇ ਹਾਂ?
ਤੀਸਰਾ ਜਿਹੜਾ ਹੈ, ਅਚਾਨਕ ਦਿਲ ਦਾ ਦੌਰਾ ਪੈ ਜਾਂਦਾ। ਬੈਠੇ ਬੈਠੇ ਨੂੰ, ਚੱਲਦੇ ਨੂੰ, ਨੱਚਦੇ ਨੂੰ ਦਿਲ ਦਾ ਦੌਰਾ ਪੈਂਦਾ ਹੈ। ਜੇ ਆਪਾਂ ਹਸਪੀਟਲ ਲੈ ਜਾਈਏ, ਡਾਕਟਰ ਤੁਹਾਨੂੰ ਇੱਕ ਪਰਚੀ ਤੇ ਲਿਖ ਕੇ ਦੇਗਾ, 50,000 ਰੁਪਏ ਦਾ ਇੰਜੈਕਸ਼ਨ ਆਏਗਾ। ਕਿੰਨੇ ਦਾ?
50,000।
50,000 ਰੁਪਏ ਦਾ। ਫਿਰ ਵੀ ਬੰਦਾ ਬਚਿਆ ਨਾ, ਜਿਵੇਂ ਸਰ ਨੇ ਕਿਹਾ ਹੈ, ਜਾਂਦੇ ਜਾਂਦੇ ਹੀ ਟਾਈਮ ਲੱਗ ਜੂਗਾ। ਬਹੁਤ ਵਧੀਆ ਹੈ। ਅਸੀਂ ਚਾਰ ਬੰਦੇ ਬਚਾਏ ਆ, ਦਿਲ ਦਾ ਦੌਰਾ ਪੈ ਗਿਆ ਸੀ। ਉਸ ਨੂੰ ਆਰਾਮ ਨਾਲ ਬਿਠਾਓ, ਕੱਪੜੇ ਢਿੱਲੇ ਕਰੋ, ਨੱਕ ਰਾਹੀਂ ਹਵਾ ਖਿੱਚੋ, ਮੂੰਹ ਰਾਹੀਂ ਖਾਂਸੀ ਕਰੋ। ਤੁਸੀਂ 5 ਮਿੰਟ, 10 ਮਿੰਟ ਕਰੋ, ਕਿਉਂਕਿ ਦਿਲ ਦਾ ਦੌਰਾ ਤਾਂ ਪੈਂਦਾ ਜੇ ਆਕਸੀਜਨ ਘੱਟ ਮਿਲੇ ਦਿਲ ਨੂੰ। ਕਦੇ ਨਹੀਂ ਪੈਂਦਾ ਨਹੀਂ। ਜਦੋਂ ਆਕਸੀਜਨ ਘੱਟ ਮਿਲੇਗੀ, ਤੁਸੀਂ ਭੱਜ ਰਹੇ ਹੋ, ਦੌੜ ਰਹੇ ਹੋ, ਸਾਹ ਚੜ ਜਾਂਦਾ, ਪਸੀਨਾ ਆ ਜਾਂਦਾ, ਠੀਕ ਆ ਜੀ, ਕਮਜ਼ੋਰੀ ਆ ਜਾਂਦੀ ਆ। ਪਹਾੜਾਂ ਤੇ ਚੜੋਗੇ ਸਾਹ ਚੜਦਾ ਹੈ, ਪੌੜੀਆਂ ਚੜੋਗੇ ਸਾਹ ਚੜਦਾ ਹੈ।
ਲਗਾਤਾਰ ਕਰੋ, ਬੰਦਾ ਮਰਨ ਤੋਂ ਬਚ ਜਾਏਗਾ।
ਆਪਾਂ ਨੂੰ ਪਤਾ ਲੱਗ ਜਾਂਦਾ, ਤੇਜ਼ ਦਰਦ ਹੋਣਾ ਸ਼ੁਰੂ ਹੋ ਜਾਂਦਾ ਛਾਤੀ 'ਚ।
ਇੱਥੇ ਦਰਦ ਹੁੰਦਾ, ਪਿੱਠ 'ਚ ਹੁੰਦਾ, ਬਾਂਹ 'ਚ ਹੁੰਦਾ,
ਜਦੋਂ ਕਿਸੇ ਨੂੰ ਅਟੈਕ ਹੋਣ ਦੀ ਸੰਭਾਵਨਾ ਹੋਵੇ, 2-4 ਸਕਿੰਟ, 5-7 ਸਕਿੰਟ ਪਹਿਲਾਂ ਬੰਦੇ ਦੇ ਦਰਦ ਹੁੰਦਾ ਹੈ ਛਾਤੀ 'ਚ, ਇੱਥੇ ਬੈਕ ਸਾਈਡ, ਇੱਥੇ ਵੀ, ਪਿੱਛੇ ਇੱਥੇ ਮੋਢੇ 'ਚ, ਖੱਬੀ ਸਾਈਡ ਬਹੁਤ ਦਰਦ ਹੋਊਗਾ ਤੇਜ਼।
ਬੈੱਡ ਤੇ ਬਹੁਤ ਹੁੰਦਾ, ਮੋਢੇ 'ਚ ਹੁੰਦਾ, ਬਾਂਹ 'ਚ ਹੁੰਦਾ,
ਉਦੋਂ ਜਦੋਂ ਤੱਕ ਡਾਕਟਰ ਨਹੀਂ ਕੋਈ ਮਿਲਦਾ ਜਾਂ ਕੋਈ ਆਪਾਂ ਨੂੰ ਹੋਰ ਸਹਾਇਤਾ ਨਹੀਂ ਮਿਲਦੀ, ਇੱਕੋ ਹੀ ਕੰਮ ਹੈ, ਨੱਕ ਰਾਹੀਂ ਸਾਹ ਲਓ,
ਮੂੰਹ ਰਾਹੀਂ ਖਾਂਸੀ,
ਐਵੇਂ ਕੱਢੀ ਜਾਓ। ਉਹਦੇ ਨਾਲ ਕੀ ਹੋਏਗਾ, ਨਾਲ ਤਾਂ ਜਦੋਂ ਆਪਾਂ ਐ ਕਰਾਂਗੇ ਉਹ ਹਾਰਟ ਨੂੰ ਚੱਲਣ ਵਾਸਤੇ ਸ਼ਕਤੀ ਮਿਲੂਗੀ। ਜਿਹੜਾ ਉਹ ਬੰਦ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ, ਆੜਿਆ ਪਿਆ ਉਹਦੇ ਕੁਛ, ਜਦੋਂ ਆਪਾਂ ਐ ਕਰਾਂਗੇ ਉਹਦੇ ਨਾਲ ਦਿਲ ਦੁਬਾਰਾ ਚੱਲ ਪੈਂਦਾ, ਬੰਦੇ ਦੀ ਜ਼ਿੰਦਗੀ ਬਚ ਜਾਂਦੀ ਹੈ। ਹਾਰਟ ਬਾਕੀ ਪਰਮਾਤਮਾ ਦੇ ਹੱਥ ਹੈ, ਬਾਬੇ ਨਾਨਕ ਨੇ ਜੋ ਚੀਜ਼ ਬਣਾ ਕੇ ਭੇਜਤੀ ਹੈ, ਜਿਹਦੀ ਜਿੰਨੀ ਲਿਖੀ ਹੈ ਉਨੀ ਉਹਨੇ ਭੁਗਤਣੀ ਹੈ। ਪਰ ਜਿਹੜੇ ਆਪਣੇ ਕੁਛ ਫਰਜ਼ ਹੁੰਦੇ ਨੇ, ਆਪਣੀ ਕੋਸ਼ਿਸ਼ ਹੁੰਦੀ ਹੈ।
ਆਪਣੇ ਵੱਲੋਂ ਹਿੰਮਤ ਕਰਨੀ ਚਾਹੀਦੀ ਹੈ।
ਆਪਾਂ ਕਹਿ ਦਿੰਦੇ ਹਾਂ ਕਿ ਯਾਰ ਬੰਦਾ ਡਿੱਗ ਗਿਆ, ਆਪਾਂ ਨੂੰ ਪਤਾ ਨਹੀਂ ਲੱਗਦਾ ਕੀ ਕਰੀਏ, ਕੋਈ ਗੱਡੀ ਡਿੱਕੀ ਜਾਂਦਾ ਹੈ, ਕੋਈ ਵੀਡੀਓ ਲੱਗ ਜਾਂਦਾ ਬਣਾਉਣ। ਆਪਾਂ ਅੱਜ ਕੱਲ੍ਹ ਦੇਖਦੇ ਹਾਂ ਸੜਕਾਂ ਤੇ ਐਕਸੀਡੈਂਟ ਹੋ ਗਿਆ, ਵੀਡੀਓ ਬਣਾਉਣ ਲੱਗੇ ਲੋਕ।
ਕੋਈ ਕਿਸੇ ਨੂੰ ਚੱਕਦਾ ਨਹੀਂ ਜੀ।
ਵੀਡੀਓ ਬਣਾਉਣ ਦੀ ਬਜਾਏ ਜੇ ਆਪਾਂ ਗੱਡੀ ਰੋਕੀਏ, ਬੰਦੇ ਨੂੰ ਚੱਕ ਕੇ ਹਸਪਤਾਲ ਲੈ ਲਈਏ। ਅੱਜ ਕੱਲ੍ਹ ਸਰਕਾਰ ਨੇ ਇਹ ਕਰਤਾ, ਜਿਹੜਾ ਬੰਦਾ ਹਸਪਤਾਲ ਛੱਡ ਕੇ ਆਊਗਾ ਉਹਦੀ ਕੋਈ ਗਵਾਹੀ ਨਹੀਂ ਹੋਊਗੀ, ਕੋਈ ਉਹਨੂੰ ਪੁਲਿਸ ਨਹੀਂ ਬੁਲਾਊਗੀ। ਇਹ ਕਾਨੂੰਨ ਦੇ ਵਿੱਚ ਲਿਖਿਆ ਗਿਆ। ਕੋਈ ਬੰਦਾ, ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਚਾਹੋ ਜਾ ਕੇ ਦੱਸ ਸਕਦੇ ਹੋ ਵੀ ਹਾਂ ਜੀ ਫਲਾਣੀ ਗੱਡੀ ਨਾਲ ਐਕਸੀਡੈਂਟ ਹੋਇਆ। ਜੇ ਤੁਸੀਂ ਨਹੀਂ ਦੱਸਣਾ ਤਾਂ ਉਹਨੂੰ ਹਸਪਤਾਲ ਛੱਡ ਕੇ ਵਾਪਸ ਆ ਸਕਦੇ ਹੋ। ਕੋਈ ਕਾਨੂੰਨ ਤੁਹਾਨੂੰ ਦੁਬਾਰਾ ਬੁਲਾਏਗਾ ਨਹੀਂ, ਨਾ ਪੁਲਿਸ ਰੋਕੇਗੀ।
ਨਾ ਪੁਲਿਸ ਰੋਕੇਗੀ।
ਨਹੀਂ, ਪੁਲਿਸ ਵਾਲੇ ਧੱਕੇ ਨਾਲ ਹੀ ਰੋਕ ਲੈਂਦੇ ਨੇ
ਨਹੀਂ ਜੀ, ਹੁਣ ਇਹ ਕਾਨੂੰਨ ਦੇ ਵਿੱਚ ਬਕਾਇਦਾ ਸਾਰੇ ਪੁਲਿਸ ਅਫਸਰਾਂ ਨੂੰ, ਜਿੰਨੇ ਐਸਐਸਪੀ ਨੇ, ਸਾਰਿਆਂ ਨੂੰ ਬੁਲਾ ਕੇ ਹਦਾਇਤਾਂ ਕਰ ਦਿੱਤੀਆਂ ਗਈਆਂ ਨੇ।
ਨਾ ਨਾ ਨਾ,
ਨਹੀਂ, ਐਸਐਸਪੀ ਨੂੰ ਕਰਦੀਆਂ ਹਦਾਇਤਾਂ, ਪਰ ਪੁਲਿਸ ਵਾਲੇ ਤਾਂ ਧੱਕਾ ਕਰਦੇ ਨੇ ਬੰਦੇ ਨੂੰ।
ਕੋਈ ਧੱਕਾ ਨਹੀਂ ਕਰੇਗਾ ਜੀ। ਹੁਣ ਜੇ ਕੋਈ ਧੱਕਾ ਹੁੰਦਾ ਕਿਸੇ ਨਾਲ ਇਸ ਚੀਜ਼ ਦਾ, ਤਾਂ ਤੁਸੀਂ ਇਸ ਦੀ ਆਵਾਜ਼, ਪਹਿਲਾਂ ਤਾਂ ਹੁੰਦਾ ਸੀ ਕੀ ਹੁੰਦਾ ਸੀ, ਕਾਨੂੰਨ ਹੁੰਦਾ ਸੀ ਕਿ ਜਿਹੜਾ ਬੰਦਾ ਚੱਕ ਕੇ ਲੈ ਕੇ ਆਇਆ ਨਾ, ਉਹਨੂੰ ਐ ਜੇ ਗਵਾਹ ਦੇ ਤੌਰ ਤੇ ਰੱਖ ਲੈਂਦੇ ਸੀ।
ਹੁਣ ਖਤਮ ਹੋ ਗਿਆ। ਹਾਂ,
ਪਰ ਹੁਣ ਸਾਡੇ ਕਾਨੂੰਨ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਜਿਹੜਾ ਬੰਦਾ ਕਿਸੇ ਡਿੱਗੇ ਪਏ ਨੂੰ, ਸੱਟ ਲੱਗੇ ਵਾਲੇ ਮਰੀਜ਼ ਨੂੰ ਚੱਕ ਕੇ ਲੈ ਕੇ ਆਉਂਦਾ ਹੈ, ਉਹਨੂੰ ਗਵਾਹ ਦੇ ਤੌਰ ਤੇ ਨਹੀਂ ਰੱਖ ਸਕਦੇ ਤੁਸੀਂ।
ਨਹੀਂ, ਉਹ ਕਹਿ ਦਿੰਦੇ ਨੇ ਤੂੰ ਹੀ ਮਾਰ ਕੇ ਲੈ ਆ।
ਨਹੀਂ ਨਹੀਂ ਨਹੀਂ,
ਹਾਂਜੀ
ਉਹ ਕਹਿ ਦਿੰਦੇ ਨੇ ਵੀ ਤੇਰੀ ਗੱਡੀ ਨਾਲੇ ਲੱਗਿਆ ਹੋਊਗਾ ਜਿਹੜਾ ਤੂੰ ਚੱਕ ਕੇ ਲੈ ਆਇਆ।
ਬਚਾ ਵੀ ਤਾਂ ਤੁਸੀਂ ਰਹੇ ਹੋ।
ਹਾਂਜੀ, ਇਹ ਕਈ ਵਾਰੀ ਹੇਠਲੇ ਪੱਧਰ ਤੇ ਜਿਹੜੇ ਪੁਲਿਸ ਮੁਲਾਜ਼ਮ ਹੁੰਦੇ ਨੇ, ਛੋਟੇ ਪੁਲਿਸ ਮੁਲਾਜ਼ਮ ਹੁੰਦੇ ਨੇ, ਪੈਸੇ ਲੈਣ ਦੇ ਮਾਰੇ ਕਈ ਵਾਰੀ ਕਿਸੇ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਨੇ।
ਹਾਂ, ਪੈਸੇ ਲੈਣ ਦੇ ਮਾਰੇ। ਹਾਂ, ਕਰਦੇ ਨੇ।
ਪਰ ਤੁਸੀਂ ਇਹ ਕਹਿਣਾ ਹੈ ਜੀ ਦੇਖੋ ਕਾਨੂੰਨ ਬਣਿਆ ਨਵਾਂ, ਸਾਨੂੰ ਵੀ ਪਤਾ ਹੈ, ਅਸੀਂ ਇਹਦੀ ਜਾਨ ਬਚਾਉਣ ਵਾਸਤੇ ਚੱਕ ਕੇ ਲੈ ਕੇ ਆਏ ਹਾਂ, ਅਸੀਂ ਇਹਨੂੰ ਹਸਪਤਾਲ ਤੱਕ ਲੈ ਕੇ ਆਏ ਹਾਂ, ਇਸ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਖਤਮ, ਤੁਹਾਡੀ ਜ਼ਿੰਮੇਵਾਰੀ ਸ਼ੁਰੂ। ਇਹ ਕਹਿ ਕੇ ਤੁਸੀਂ ਉੱਥੋਂ ਨਿਕਲ ਸਕਦੇ ਹੋ।
ਇਹਦੇ 'ਚ ਇੱਕ ਚੀਜ਼ ਬੜੀ ਜ਼ਰੂਰੀ ਆ ਤੁਹਾਡੇ ਲਈ, ਮੈਂ ਪੁਲਿਸ ਨਾਲ ਵੀ ਜਾਂਦਾ। 112 ਨੰਬਰ ਪੁਲਿਸ ਦਾ ਹੈ, ਉੱਥੇ ਫੋਨ ਕਰਕੇ ਕਹਿ ਦਿਓ ਵੀ ਆਹ ਨੰਬਰ ਇੱਥੇ ਐਕਸੀਡੈਂਟ ਹੋਇਆ, ਅਸੀਂ ਉਹਨੂੰ ਹਸਪੀਟਲ ਲੈ ਕੇ ਜਾ ਰਹੇ ਹਾਂ। ਗਵਾਹ ਬਣ ਗਿਆ। 112 ਨੰਬਰ, 100 ਨੰਬਰ ਵੀ ਆ, 181 ਨੰਬਰ ਵੀ ਆ।
ਇਹਦਾ ਫੋਨ ਕਰ ਦਿਓ।
ਜੇ ਕਈ ਵਾਰੀ ਆਪਣੇ ਕੋਲ ਟਾਈਮ ਨਹੀਂ, ਮੰਨ ਲਓ ਐਦਾਂ ਦੀ ਕਈ ਵਾਰੀ ਸਿਚੁਏਸ਼ਨ ਬਣ ਜਾਂਦੀ, ਆਪਾਂ ਲੰਘੇ ਜਾ ਰਹੇ ਹਾਂ, ਤਾਂ ਮੋਬਾਈਲ ਕੱਢੋ, 112 ਨੰਬਰ ਤੇ ਫੋਨ ਕਰਕੇ ਕੱਲਾ ਦੱਸ ਦਿਓ ਕਿ ਇੱਥੇ ਐਕਸੀਡੈਂਟ ਹੋਇਆ ਪਿਆ ਭਾਈ, ਆ ਕੇ ਚੱਕ ਲਓ, ਤਾਂ ਪੁਲਿਸ ਨੂੰ ਪਤਾ ਲੱਗ ਜਾਂਦਾ। 112 ਨੰਬਰ ਵਾਲੇ ਆ ਕੇ ਉਹਨੂੰ ਚੱਕ ਕੇ ਲੈ ਜਾਂਦੇ ਨੇ, ਤੁਹਾਨੂੰ ਕੋਈ ਦੁਬਾਰਾ ਕਾਲ ਨਹੀਂ ਕਰੇਗੀ। ਮੈਂ ਹੁਣ ਤੱਕ ਚੰਡੀਗੜ੍ਹ ਤੋਂ ਪਾਤੜਾਂ ਤੱਕ ਜਾਂਦੇ ਜਾਂਦੇ ਤਕਰੀਬਨ 4 ਸਾਲਾਂ ਦੇ ਵਿੱਚ 10-15 ਵਾਰੀ ਇੱਦਾਂ ਫੋਨ ਕੀਤਾ ਹੈ। ਆ ਪਿੱਛੇ ਜੇ ਹਨੇਰੀ ਆਈ ਸੀ ਬਹੁਤ ਜ਼ਿਆਦਾ 15-20 ਦਿਨ ਪਹਿਲਾਂ, ਪਾਤੜਾਂ ਪਟਿਆਲੇ ਤੋਂ ਪਰਲੀ ਸਾਈਡ ਸਮਾਣੇ ਨੂੰ ਜਾਂਦੇ ਹੋਏ ਬੜੇ ਦਰਖਤ ਡਿੱਗੇ ਹੋਏ ਸੀਗੇ।
ਹਾਂਜੀ ਹਾਂਜੀ,
ਇੱਕ ਕੀਆ ਗੱਡੀ ਦੇ ਉੱਤੇ ਸਫੈਦਾ ਡਿੱਗ ਕੇ ਕੀਆ ਗੱਡੀ ਬਿਲਕੁਲ ਚਕਨਾਚੂਰ ਕਰੀ ਪਈ ਸੀਗੀ, ਉਹਦੇ ਵਿੱਚ ਬੰਦੇ ਸੀ। ਤੂਫਾਨ ਹਨੇਰੀ ਇੰਨੀ ਚੱਲ ਰਹੀ ਸੀ, ਮੈਂ ਗੱਡੀ ਇਕੱਲੇ ਨੇ ਰੋਕ ਲਈ, ਬਾਕੀ ਲੋਕ ਪਿੱਛੇ ਫਸ ਗਏ, ਦਰਖਤ ਡਿੱਗ ਗਏ। ਉੱਥੇ ਮੈਂ ਗੱਡੀ ਚੋਂ ਬਾਹਰ ਨਿਕਲਣ ਤੋਂ ਪਹਿਲਾਂ 112 ਨੰਬਰ ਤੇ ਫੋਨ ਕੀਤਾ ਕਿ ਭਾਈ ਇੱਥੇ ਦਰਖਤ ਡਿੱਗ ਕੇ ਇੱਕ ਗੱਡੀ ਭੰਨੀ ਗਈ ਹੈ, ਵਿੱਚ ਬੰਦੇ ਨੇ ਉਹਦੇ। ਪਸਿਆਣੇ ਥਾਣੇ ਦੀ ਪੁਲਿਸ 22-23 ਮਿੰਟ ਦੇ ਵਿੱਚ, ਨਾਲ ਹੀ ਥਾਣਾ ਪੈਂਦਾ ਸੀ ਉੱਥੇ, ਪਹੁੰਚ ਸਕਦੇ ਸੀ 5 ਮਿੰਟ 'ਚ, ਪਰ ਉਹਨਾਂ ਨੂੰ 22-23 ਮਿੰਟ ਲੱਗ ਗਏ ਪਹੁੰਚਦੇ। ਉਹ ਆਏ, ਉਹਨਾਂ ਨੇ ਉਹ ਬੰਦਿਆਂ ਨੂੰ ਜਿਉਂਦਾ ਮਤਲਬ ਬਾਹਰ ਕੱਢਿਆ ਔਰ ਅੱਜ ਉਹ ਜਿਉਂਦੇ ਨੇ। ਜੇ ਉੱਥੋਂ ਨਾ ਮੈਂ ਫੋਨ ਕਰਦਾ 112 ਤੇ, ਰਾਤ ਦਾ ਟਾਈਮ ਸੀ, ਮੀਂਹ ਪੈ ਰਿਹਾ ਸੀ, ਹਨੇਰੀ ਚੱਲ ਰਹੀ ਸੀ, ਤੂਫਾਨ, ਘੱਟੋ ਘੱਟ 15-16 ਦਰਖਤ ਡਿੱਗ ਕੇ ਰਸਤਾ ਬੰਦ ਸੀ ਸਮਾਣੇ ਦੇ ਟੋਲ ਪਲਾਜ਼ੇ ਤੱਕ, ਜਿੱਥੇ ਪਹਿਲਾਂ ਟੋਲ ਪਲਾਜ਼ਾ ਹੁੰਦਾ ਸੀ। ਪਟਿਆਲਾ ਪਸਿਆਣੇ ਥਾਣੇ ਤੋਂ ਲੈ ਕੇ ਟੋਲ ਪਲਾਜ਼ੇ ਤੱਕ ਰਸਤਾ ਬੰਦ ਸੀ। ਕੋਸ਼ਿਸ਼ ਕਰੋ 112 ਨੰਬਰ ਤੇ ਫੋਨ ਕਰੀਏ, ਆਪਾਂ ਇਨਸਾਨ ਆ, ਇਨਸਾਨੀਅਤ ਦੇ ਕੰਮ ਆਉਣਾ ਸਿੱਖੀਏ। 112 ਨੰਬਰ ਸਰਕਾਰ ਨੇ ਜਾਰੀ ਕੀਤਾ ਹੈ। ਆਪਾਂ ਨੂੰ ਪਤਾ ਹੈ ਵੀ ਨਿਚਲੇ ਪੱਧਰ ਤੇ ਮੁਲਾਜ਼ਮ ਕਈ ਵਾਰੀ ਹੇਰਫੇਰ ਕਰ ਜਾਂਦੇ ਆ, ਜਿਹੜਾ ਬੰਦਾ ਫੋਨ ਕਰਦਾ ਕਈ ਵਾਰੀ ਉਹਨੂੰ ਦੁਬਾਰਾ ਪੁੱਛਣ ਲੱਗ ਜਾਂਦੇ ਆ, ਹਾਂ ਕਿੱਥੇ ਜੇ ਹੈ, ਕੀ ਹੈ, ਹੋਇਆ ਕੀ ਹੈ।
ਅੱਧਾ ਅੱਧਾ ਘੰਟਾ ਦਾ ਫੋਨ ਕਰਕੇ ਪੁੱਛੀ ਜਾਂਦੇ ਨੇ ਕਿੱਥੇ ਹੋ, ਕੀ ਹੈ, ਕੀ ਹੋਇਆ, ਕੀ ਹੈ, ਬੰਦੇ ਮਰ ਗਏ ਕਿ ਜਿਉਂਦੇ ਨੇ, ਚੱਕ ਕੇ ਲੈ ਗਏ ਕਿ ਹੈਗੇ ਨੇ,
ਬਸ ਉਹ ਪਤਾ ਕੀ ਹੈ, 112 ਨੰਬਰ ਤੇ ਸਰਦਾਰ ਜੀ ਜਿਵੇਂ ਤੁਸੀਂ ਦੱਸਿਆ ਕਿ ਪੁੱਛਣ ਲੱਗ
ਉਹ ਤਾਂ ਆਉਂਦੀ ਨਹੀਂ।
ਉਹ ਹੁਣ ਨਹੀਂ ਹੈ ਜੀ,
ਜਾਂਦੇ ਨੇ,
ਹਾਂਜੀ,
ਹੁਣ ਘਟ ਗਿਆ।
ਕੀ ਕੀ ਪੁੱਛਦੇ ਫੋਨ ਕਰਕੇ?
ਅੱਧਾ ਅੱਧਾ ਘੰਟਾ ਹੋਏ ਪੁੱਛੀ ਜਾਂਦੇ ਨੇ ਤੁਸੀਂ ਕਿੱਥੇ ਹੋ, ਬੰਦੇ ਠੀਕ ਨੇ, ਤੁਸੀਂ ਬੰਦੇ ਦੇਖ ਲਏ।
ਅੱਛਾ ਜੀ, ਹਾਂਜੀ,
ਜੇ ਕੋਈ ਬਾਹਰਲਾ ਬੰਦਾ ਵੀ ਫੋਨ ਕਰਦਾ ਹੈ, ਉਹ ਪਹਿਲਾਂ 10,000 ਦਾ ਸਵਾਲ ਕਰਦੇ ਨੇ,
ਹਾਂਜੀ, ਜਾਣਾ ਨਹੀਂ ਹਲੇ, ਚਾਹ ਪੀ ਕੇ ਜਾਣੀ ਹੈ ਤੁਹਾਡੇ
ਬਿਲਕੁਲ ਬਿਲਕੁਲ
ਫਿਰ ਆਉਂਦੇ ਨੇ ਨਹੀਂ ਆਉਂਦੇ ਨੇ, ਉਹ ਬੰਦਾ ਤਾਂ ਲੰਘ ਜਾਂਦਾ ਉੱਥੋਂ।
ਕੋਲੋਂ।
ਬਿਲਕੁਲ।
ਬਸ ਬੈਠੋ।
ਇਹ ਸਰਕਾਰ ਦੇ ਔਰ ਪੁਲਿਸ ਪ੍ਰਸ਼ਾਸਨ ਦੇ ਧਿਆਨ ਹਿੱਤ ਵੀ ਗੱਲ ਹੈ।
ਹਾਲੇ ਇੱਕ ਚੀਜ਼ ਹੋਰ ਦੱਸਣੀ ਆ ਦਿਲ ਦੇ ਦੌਰੇ 'ਚ।
ਸਰਦਾਰ ਜੀ ਨੇ ਬਹੁਤ ਵਧੀਆ ਗੱਲ ਕੀਤੀ ਹੈ ਕਿ ਜਦੋਂ ਕੋਈ 112 ਨੰਬਰ ਤੇ ਕੋਈ ਡਰਾਈਵਰ ਵੀਰ ਫੋਨ ਕਰਦਾ ਹੈ, ਰਸਤੇ 'ਚ ਜਾਂਦਾ ਜਾਂਦਾ ਦੇਖਦਾ ਕੋਈ ਐਕਸੀਡੈਂਟ ਹੋਇਆ ਪਿਆ ਹੈ, ਤਾਂ ਪੁਲਿਸ ਉਹਨੂੰ ਬਹੁਤ ਸਾਰੇ ਸਵਾਲ ਕਰਨ ਲੱਗ ਜਾਂਦੀ ਹੈ। 112 ਨੰਬਰ ਦੀ ਰਿਕਾਰਡਿੰਗ ਹੁੰਦੀ ਹੈ ਬਕਾਇਦਾ, ਜੋ ਤੁਸੀਂ ਬੋਲੋਗੇ ਉਹ ਸਾਰਾ ਰਿਕਾਰਡ ਹੋ ਜਾਊਗਾ ਉੱਥੇ। ਕੱਲ੍ਹ ਨੂੰ ਉਹ ਤੁਹਾਡਾ ਇੱਕ ਤਰ੍ਹਾਂ ਨਾਲ ਸਬੂਤ ਬਣ ਜਾਂਦਾ, ਤੁਸੀਂ ਕੀ ਜਾਣਕਾਰੀ ਦਿੱਤੀ ਹੈ। ਤੁਸੀਂ ਸਿਰਫ ਦੱਸਣਾ ਕਿ ਫਲਾਣੀ ਜਗ੍ਹਾ ਇਹ, ਜੇ ਜ਼ਿਆਦਾ ਕਰਨਾ ਤਾਂ ਉਸ ਦੀ ਲੋਕੇਸ਼ਨ ਉੱਥੋਂ ਦੱਸ ਦਿਓ ਕਿ ਆਹ ਲੋਕੇਸ਼ਨ ਹੈ ਭਾਈ, ਇਸ ਲੋਕੇਸ਼ਨ ਤੇ ਤੁਸੀਂ ਪਹੁੰਚਣਾ, ਨਹੀਂ ਪਹੁੰਚਣਾ ਤੁਹਾਡੀ ਮਰਜ਼ੀ ਹੈ।
ਬਸ।
ਇਹ ਤੁਹਾਡੀ ਗੱਲ ਬਹੁਤ ਵਧੀਆ।
ਹਾਂਜੀ
ਹੋਰ ਤੁਹਾਨੂੰ ਕੀ ਲੱਗਦਾ, ਤੁਸੀਂ ਇਸ ਲਾਈਨ ਦੇ ਵਿੱਚੋਂ ਰਸਤੇ 'ਚ ਤੁਸੀਂ ਦੇਖਦੇ ਹੋ?
ਸਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ ਸੀ, ਅਸੀਂ ਡਰਾਈਵਰ ਕੋਲੇ ਪਹੁੰਚੇ ਫੱਗਣ ਮਾਜਰੇ ਥਾਣੇ ਦੇ 1 ਕਿਲੋਮੀਟਰ ਅੱਧਾ ਕਿਲੋਮੀਟਰ ਪਰੇ ਨੂੰ ਸਰਹੰਦ ਕਨੀ ਨੂੰ।
ਜੀ ਜੀ,
ਉਹ ਬੰਦੇ ਆਪਣੇ ਹਰਦਾਸਪੁਰ ਦੇ ਅੱਡੇ ਤੇ ਖੜੇ ਸੀ, ਇੱਥੋਂ 3 ਕਿਲੋਮੀਟਰ ਉੱਥੇ ਨਹੀਂ ਪਹੁੰਚੇ ਉਹ।
ਠੀਕ ਹੈ ਜੀ। ਦੇਖੋ, ਨਿਚਲੇ ਪੱਧਰ ਤੇ ਕਈ ਵਾਰੀ ਸਾਡੇ ਪੁਲਿਸ ਮੁਲਾਜ਼ਮ ਨੇ ਅਣਗਹਿਲੀਆਂ ਕਰਦੇ ਨੇ।
ਉੱਥੇ 112 ਵਾਲੇ ਨਹੀਂ ਪਹੁੰਚੇ।
112 ਵਾਲੇ ਜਿਹੜੇ ਮੁਲਾਜ਼ਮ ਫੋਨ ਕਰਦੇ ਆਪਾਂ,
ਇੱਥੇ ਤਾਂ ਕਈ ਦਬਕੇ ਮਾਰਨ ਲੱਗ ਜਾਂਦੇ ਆ ਜੀ, ਕਈ ਆ ਕੇ ਬਹੁਤ ਜ਼ਿਆਦਾ ਦਬਕੇ ਮਾਰਦੇ ਨੇ ਕਿ ਤੁਸੀਂ ਕੀ ਕੀਤਾ, ਇਹ ਕੀ ਕੀਤਾ, ਇਹ ਕਿਵੇਂ ਕਿਵੇਂ ਨਹੀਂ ਹੋਇਆ।
ਦੇਖੋ ਇਹ ਪੁਲਿਸ ਵਿਭਾਗ ਦਾ ਕੰਮ ਹੈ, ਅਸੀਂ ਇਸ ਆਵਾਜ਼ ਨੂੰ ਉੱਪਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਅੱਜ ਦਾ ਜਿਹੜਾ ਸਾਡਾ ਮਕਸਦ ਸੀਗਾ, ਇਹ ਕਾਕਾ ਰਾਮ ਵਰਮਾ ਜੀ ਜਿਹੜੇ red cross ਦੇ ਵਿੱਚੋਂ ਰਿਟਾਇਰ ਹੋਏ ਹੈ, ਸੇਵਾ ਕਰ ਰਹੇ ਹੈ ਲੋਕਾਂ ਨੂੰ ਇਹ ਜਾਣਕਾਰੀ ਦੇਣ ਦੀ ਕਿ ਮੁੱਢਲੀ ਸਹਾਇਤਾ ਕਿਵੇਂ ਦੇਣੀ ਹੈ।
ਹਾਂਜੀ,
ਖਾਲਸਾ ਜੀ, ਇਹ ਸਭ ਤੋਂ ਜ਼ਰੂਰੀ ਗੱਲ ਹੈ ਕਿ ਕੋਈ ਬੰਦਾ ਆਪਣੇ ਕੋਲ ਬੈਠਾ ਬੈਠਾ ਇੱਕਦਮ ਡਿੱਗ ਗਿਆ, ਇਸ ਤੋਂ ਪਹਿਲਾਂ ਕਈਆਂ ਨੂੰ ਨਹੀਂ ਪਤਾ ਸੀ ਆਪਾਂ ਕੀ ਕਰਨਾ ਹੈ।
ਇਹੀ ਨਹੀਂ ਪਤਾ ਸੀ ਪੁੱਠਾ ਪਾ ਦੋ।
ਪਹਿਲਾਂ ਆਪਾਂ ਉਹਨੂੰ ਪੁੱਠਾ ਪਾਣਾ ਹੈ ਤਾਂ ਕਿ ਜੇ ਉਹਦੇ ਅੰਦਰ ਕੋਈ ਚੀਜ਼ ਗਈ ਹੈ ਤਾਂ ਉਹ ਸਾਹ ਨਾਲੀ ਤੋਂ ਬਚ ਕੇ ਥੱਲੇ ਹੋ ਜੇ, ਉਹਨੂੰ ਸਾਹ ਆਉਣਾ ਸ਼ੁਰੂ ਹੋ ਜੇ। ਉਸ ਤੋਂ ਬਾਅਦ ਜੇ ਫਿਰ ਵੀ ਉਹ ਸੈੱਟ ਨਹੀਂ ਹੁੰਦਾ, ਸਿੱਧਾ ਕਰੋ ਉਹਨੂੰ, ਮੂੰਹ ਖੋਲ ਕੇ ਦੇਖੋ ਉਹਦੇ 'ਚ ਖੂਨ ਤਾਂ ਨਹੀਂ ਹੈਗਾ। ਜੇ ਖੂਨ ਨਹੀਂ ਹੈਗਾ, ਸਮਝ ਲਓ ਉਹਦਾ ਹਾਰਟ ਕੰਮ ਕਰਨਾ ਬੰਦ ਕਰ ਗਿਆ, ਤਾਂ ਫਿਰ ਉਹਨੂੰ PCR ਦਿਓ, ਜਿਵੇਂ ਆਪਾਂ ਇਹਦੇ ਤੇ ਦੇ ਕੇ ਦਿਖਾਇਆ ਸੀ, 30 ਵਾਰੀ ਐਵੇਂ ਦੱਬੋ, ਉਹਦੇ ਨਾਲ ਬੰਦੇ ਦੀ ਜ਼ਿੰਦਗੀ ਬਚ ਜਾਏਗੀ। ਕਾਕਾ ਰਾਮ ਜੀ, ਹੋਰ ਤੁਸੀਂ ਕੀ ਕੋਈ ਗੱਲ ਕਹਿਣੀ ਚਾਹੁੰਦੇ ਹੋ?
ਹਾਰਟ ਅਟੈਕ ਦੇ ਵਿੱਚ ਬਹੁਤ ਜ਼ਰੂਰੀ ਆ, ਆਹ ਗੋਲੀ ਹੈ ਐਸਪਰੀਨ ਦੀ। ਐਸਪਰੀਨ 50 ਪੈਸੇ ਦੀ ਗੋਲੀ ਆਂਦੀ ਆ। ਇੱਕ ਗੋਲੀ ਕੱਢ ਕੇ ਬੰਦੇ ਦੀ ਜੀਭ ਦੇ ਨੀਚੇ ਰੱਖ ਦਿਓ, ਜਿਹਨੂੰ ਦਿਲ ਦਾ ਦੌਰਾ ਪਿਆ, ਮਰਨ ਤੋਂ ਬਚ ਜਾਏਗਾ। ਜੇ ਗੋਲੀ ਨਹੀਂ ਹੈ, ਜੇ ਗੋਲੀ ਨਹੀਂ ਹੈ, ਘਰ 'ਚ ਢਾਬੇ ਤੋਂ ਲਾਲ ਮਿਰਚਾਂ ਮਿਲ ਜਾਣਗੀਆਂ। ਇੱਕ ਚੁਟਕੀ ਭਰ ਕੇ ਲਾਲ ਮਿਰਚਾਂ ਮੂੰਹ 'ਚ ਰੱਖ ਦਿਓ ਬੰਦੇ ਦੇ, ਮੈਂ ਕਹਿੰਦਾ ਗਰੰਟੀ ਆ, ਮਰੇਗਾ ਨਹੀਂ। ਪੀਸੀ ਹੋਈ, ਪੀਸੀ ਹੋਈ।
ਆਮ ਹੁੰਦੀ ਹੈ।
ਮੈਂ ਪਾਤੜਾਂ ਕਰਾ ਕੇ ਆਇਆ ਸੀਗਾ, ਪ੍ਰੋਫੈਸਰ ਨੇ ਦੱਸਿਆ, ਕਹਿੰਦਾ ਪਾਪਾ ਨੂੰ ਸਰ ਹਾਰਟ ਅਟੈਕ ਹੋ ਗਿਆ ਰਾਤ ਨੂੰ, ਤੜਫ ਰਿਹਾ ਸੀ, ਜਿਵੇਂ ਸਰ ਦੱਸ ਰਿਹਾ, ਛਾਤੀ 'ਚ ਦਰਦ, ਪਿੱਠ 'ਚ ਦਰਦ, ਬਾਂਹ 'ਚ ਦਰਦ, ਪਸੀਨੋ ਪਸੀਨੀ। ਕਹਿੰਦਾ ਦਿੱਤਾ ਛੀਕਾਂ ਮਾਰਨ ਲੱਗ ਗਿਆ, ਖਾਂਸੀ ਕਰਨ ਲੱਗ ਗਿਆ, ਨੱਕ 'ਚੋਂ ਪਾਣੀ, ਅੱਖਾਂ 'ਚੋਂ ਪਾਣੀ, ਬੰਦਾ ਬਚ ਗਿਆ।
ਖੁੱਲ ਗਿਆ ਜੀ ਸਰੀਰ, ਖੁੱਲ ਗਿਆ।
ਦੇਖੋ, ਇੱਕ ਇੱਕ ਚੁਟਕੀ ਮਿਰਚਾਂ ਜਾਨ ਬਚਾ ਲੇਗੀ।
ਹਾਰਟ ਖੁੱਲ ਗਿਆ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਕਈ ਵਾਰੀ ਕਹਿੰਦੇ ਨੇ ਵੀ ਛੋਟੀ ਜਿਹੀ ਚੀਜ਼ ਜ਼ਿੰਦਗੀ ਬਚਾ ਦਿੰਦੀ ਹੈ। ਇਹ ਮੁੱਢਲੀ ਸਹਾਇਤਾ ਹੈ। ਉਸ ਤੋਂ ਬਾਅਦ ਹਸਪਤਾਲ ਨਜ਼ਦੀਕੀ ਜਿੱਥੇ ਵੀ ਤੁਹਾਨੂੰ ਪੈਂਦਾ, ਉੱਥੇ ਜ਼ਰੂਰ ਮਰੀਜ਼ ਨੂੰ ਲੈ ਕੇ ਜਾਓ। ਉਸ ਤੋਂ ਬਾਅਦ ਜਿਹੜਾ ਕੰਮ ਹੈ ਉਹ ਡਾਕਟਰਾਂ ਦਾ ਹੈ। ਮੁੱਢਲੀ ਸਹਾਇਤਾ ਜਿਵੇਂ ਕਾਕਾ ਰਾਮ ਵਰਮਾ ਜੀ ਨੇ ਦੱਸੀ ਹੈ, red cross ਚੋਂ ਰਿਟਾਇਰ ਹੈ, ਬਹੁਤ ਜਗ੍ਹਾ ਜਾ ਕੇ ਲੋਕਾਂ ਨੂੰ ਇਹ ਜਾਗਰੂਕ ਕਰਦੇ ਹੈ, CPR ਕਿਵੇਂ ਦੇਣਾ ਹੈ, ਬਣਾਉਟੀ ਸਾਹ ਕਿਵੇਂ ਉਹ ਕਰਨਾ ਹੈ, ਪਾਣੀ 'ਚ ਡੁੱਬੇ ਬੰਦੇ ਨੂੰ ਤੇ ਜਿਹੜੀ ਗੈਸ, ਜ਼ਹਿਰੀਲੀਆਂ ਗੈਸਾਂ ਲੀਕ ਹੋ ਜਾਂਦੀਆਂ ਨੇ, ਉੱਥੇ ਬੰਦੇ ਨੂੰ ਕਿਵੇਂ ਬਚਾਉਣਾ ਹੈ, ਮੁਫਤ ਜਾ ਕੇ ਜਾਣਕਾਰੀ ਦਿੰਦੇ ਆ। ਅਗਰ ਕਿਸੇ ਨੂੰ ਜ਼ਰੂਰਤ ਹੈ ਤਾਂ ਕਾਕਾ ਰਾਮ ਜੀ ਦਾ ਨੰਬਰ ਅਸੀਂ ਨੀਚੇ ਮੈਂਸ਼ਨ ਕਰ ਦਿਆਂਗੇ। ਇਸ ਨੰਬਰ ਦੇ ਉੱਤੇ ਤੁਸੀਂ ਇਹਨਾਂ ਨਾਲ ਰਾਬਤਾ ਕਾਇਮ ਕਰਕੇ ਆਪਣੀ ਸੰਸਥਾ ਦੇ ਵਿੱਚ ਬੁਲਾ ਕੇ ਇਹਨਾਂ ਤੋਂ ਉੱਥੇ ਇੱਕ ਵਰਕਸ਼ਾਪ ਵੀ ਲਗਵਾ ਸਕਦੇ ਹੋ, ਸੈਮੀਨਾਰ ਵੀ ਕਰਵਾ ਸਕਦੇ ਹੋ, ਤਾਂ ਕਿ ਤੁਹਾਡੇ ਕਾਲਜ ਸਕੂਲ ਦੇ ਵਿੱਚ ਪੜ੍ਹਦੇ ਬੱਚਿਆਂ ਨੂੰ ਜਾਣਕਾਰੀ ਮਿਲੇ, ਤੁਹਾਡੀ ਸੰਸਥਾ ਦੇ ਜਿਹੜੇ ਉੱਥੇ ਕੋਈ ਵੀ ਮੁਲਾਜ਼ਮ ਨੇ ਉਹਨਾਂ ਨੂੰ ਜਾਣਕਾਰੀ ਮਿਲੇ ਕਿਵੇਂ ਆਪਾਂ ਕਿਸੇ ਦੀ ਜਾਨ ਬਚਾ ਸਕਦੇ ਹਾਂ ਮੁੱਢਲੀ ਸਹਾਇਤਾ ਦੇ ਕੇ। ਤੁਸੀਂ ਦੇਖ ਰਹੇ ਸੀ Nirpakh Post ਤੇ ਅੱਜ ਦਾ ਪ੍ਰੋਗਰਾਮ ਅਸੀਂ ਕਾਕਾ ਰਾਮ ਵਰਮਾ ਜੀ ਨਾਲ ਕੀਤਾ ਸੀ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।